ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ, ਲਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਲੰਘਿਆ ਲੰਘਿਆ ਚੌਹਾਨ ਸਾਹਿਬ।
ਤੇਜਪਾਲ ਜੀ,
ਜੈ ਹਿੰਦ ਜੀ ਚੌਹਾਨ ਸਾਹਿਬ। ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ।
ਜੈ ਹਿੰਦ ਜੀ।
ਆਓ ਆਓ, ਬੈਠੋ ਬੈਠੋ ਡਾਕਟਰ ਸਾਹਿਬ, ਬੈਠੋ ਚੌਹਾਨ ਸਾਹਿਬ।
ਬੈਠੋ ਜੀ, ਬਹਿ ਗਏ ਜੀ, ਬਹਿ ਗਏ।
ਆ ਮੈਂ ਵੀ ਉਡੀਕਦਾ ਹੀ ਸੀ ਹੈਂ, ਜਦ ਨੂੰ ਤੁਸੀਂ ਆ ਕੇ ਖੜਕਾ ਛੱਡਿਆ ਕਮਰਾ।
ਅੱਛਾ, ਉਹ ਫਿਰ ਇਦਾਂ ਜੀ, ਦੇਖੋ ਟਾਈਮ ਨਾਲ ਆਉਣਾ ਵੀ ਚਾਹੀਦਾ ਹਨਾ,
ਚਾਹੀਦਾ ਦੇਖੋ, ਟਾਈਮ ਨਾਲ ਆਉਣਾ ਬਹੁਤ ਜ਼ਰੂਰੀ ਆ, ਤੇ ਦੂਜੀ ਗੱਲ ਆ ਵੀ ਡਾਕਟਰ ਸਾਹਿਬ ਨੂੰ ਨਾਲ ਲਿਆਉਣਾ ਵੀ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ ਜੀ, ਉਹ ਵੀ ਬਹੁਤ ਜ਼ਰੂਰੀ ਆ। ਉਹ ਹੁਣ ਤੁਸੀਂ ਦੇਖੋ ਅੱਡੇ ਤੇ ਘਰ ਹੈ ਤੇ ਤੁਸੀਂ ਮੇਰੀ ਡਿਊਟੀ ਲਾ ਦਿੰਦੇ ਹੋ, ਡਾਕਟਰ ਸਾਹਿਬ ਉਤਰਨਗੇ ਤੇ ਨਾਲ ਲੈ ਕੇ ਆਇਓ, ਫਿਰ ਉਹ ਲੈ ਕੇ ਆਉਣਾ ਪੈਂਦਾ ਜੀ।
ਆ ਆ ਚੰਗੀ ਚੰਗੀ ਗੱਲ
ਹੁਣ ਤੁਹਾਡਾ ਤਾਂ ਜਿਹੜਾ ਹੁਕਮ ਆ ਸਿਰ ਮੱਥੇ।
ਆ, ਚੰਗੀ ਗੱਲ ਹੈ। ਚਲੋ ਹੁਣ ਜੇ ਕਿੱਦਾਂ ਆ ਭਈ, ਹੁਣ ਪਹਿਲਾਂ ਤੁਸੀਂ ਸਾਡਾ ਹੁਕਮ ਪੁਗਾਤਾ, ਹੁਣ ਬੇਨਤੀ ਕਰ ਲਈਏ ਇੱਕ ਹੈ, ਡਾਕਟਰ ਸਾਹਿਬ ਦੀ ਜਾਣ ਪਛਾਣ ਕਰਾਓ ਪਹਿਲਾਂ।
ਨਹੀਂ ਨਹੀਂ, ਕਰੋ ਜੀ, ਕਰੋ ਕਰੋ। ਲਓ ਜੀ, ਲਓ ਲਓ, ਇਹ ਨੇ ਡਾਕਟਰ ਵਿਕਰਮ ਵਰਮਾ ਜੀ, ਇਹ ਬਾਗਬਾਨੀ ਵਿਕਾਸ ਅਫਸਰ ਨੇ, ਬਾਗਬਾਨੀ ਵਿਭਾਗ ਹੈ ਨਾ ਜਿਹੜਾ ਪੰਜਾਬ ਦਾ, ਉਹਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ।
ਆਹ ਜੀ, ਆਹ ਜੀ, ਬਹੁਤ ਵਧੀਆ ਗੱਲ ਹੈ ਜੀ। ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਵਧੀਆ ਵਧੀਆ ਗੱਲਾਂ ਕਰਾਂਗੇ ਤੁਹਾਡੇ ਨਾਲ
thank you ਜੀ, ਧੰਨਵਾਦ।
ਹਾਂ,
ਜ਼ਰੂਰ ਜੀ।
ਹੈਂ, ਤੇ ਜਾਣਕਾਰੀ ਲਵਾਂਗੇ। ਤੇ ਅੱਛਾ ਮੇਰੀ ਗੱਲ ਸੁਣੋ, ਵੈਸੇ ਮੈਂ ਤੁਹਾਡੇ ਨਾਲ ਥੋੜਾ ਜਿਹਾ ਨਾਰਾਜ਼ ਹਾਂ ਅੱਜ, ਪਤਾ ਕਿਉਂ?
ਹੂੰ ਉਲ ਕੀ ਗੱਲ, ਕੀ ਗੱਲ ਹੋ ਗਈ?
ਕੱਲ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਮੇਰੀਆਂ ਹਾਕਾਂ ਨਹੀਂ ਸੁਣੀਆਂ, ਪੋਤਾ ਤੁਸੀਂ ਬਿਠਾ ਲਿਆ ਆ ਮੋਢਿਆਂ ਤੇ, ਹੈਂ, ਬੂਟਾ ਫੜਿਆ ਤੁਸੀਂ ਹੱਥ 'ਚ, ਹੈਂ, ਮੈਂ ਤੁਹਾਨੂੰ ਪਿੱਛੋਂ ਹਾਕਾਂ ਮਾਰੀ ਜਾਂਦਾ, ਤੁਸੀਂ ਪਿੱਛੇ ਨੂੰ ਮੁੜ ਕੇ ਵੀ ਨਹੀਂ ਦੇਖਿਆ।
ਉਹ ਯਾਰ ਜਦੋਂ ਨਾ ਬੈਠਾ ਹੁੰਦਾ ਮੋਢਿਆਂ ਦੇ, ਫਿਰ ਕੁਛ ਪਿੱਛੋਂ ਸੁਣਦਾ ਹੀ ਨਹੀਂ ਆ, ਉਹ ਆਪਦੀਆਂ ਹੀ ਗੱਲਾਂ ਮਾਰੀ ਜਾਂਦਾ।
ਅੱਛਾ
ਉਹ ਗੱਲ ਇਹ ਸੀ ਵੀ ਮੈਂ ਉਹਨੂੰ ਸਕੂਲੋਂ ਲੈ ਕੇ ਆਇਆ ਤੇ ਸਕੂਲ ਵਾਲਿਆਂ ਨੇ ਫਿਰ ਨਾ ਹਰ ਇੱਕ ਬੱਚੇ ਨੂੰ ਇੱਕ ਇੱਕ ਬੂਟਾ ਦਿੱਤਾ, ਨਾਲ ਇਹ ਵੀ ਹਦਾਇਤ ਕੀਤੀ, ਕਹਿੰਦੇ ਵੀ ਘਰ ਜਾ ਕੇ ਇਹਨੂੰ ਆਪਣੇ ਵਿਹੜੇ 'ਚ ਲਾ ਕੇ ਸਾਨੂੰ ਫੋਟੋ ਵੀ ਭੇਜਣੀ ਆ।
ਅੱਛਾ, ਆਹ ਹੂੰ, ਬਹੁਤ ਵਧੀਆ ਗੱਲ ਹੈ ਇਹ ਤਾਂ।
ਤੂੰ ਕਿੰਨੀ, ਮੈਂ ਕਿਹਾ ਯਾਰ ਆਹ ਤਾਂ ਬਹੁਤ ਵਧੀਆ ਗੱਲ ਆ। ਬਸ ਉਹਦੇ ਸੰਬੰਧੀ ਉਹਨਾਂ ਆਪਸ ਵਿੱਚ ਗੱਲਾਂ ਕਰਦੇ, ਤੁਹਾਡੀ ਗੱਲ ਸੁਣੀ ਨਹੀਂ।
ਆ ਚਲੋ ਚੰਗਾ ਕੰਮ ਕੀਤਾ ਨਾ ਫੇ, ਹੈਂ, ਚੰਗੇ ਕੰਮ 'ਚ ਸਾਡੀ ਆਵਾਜ਼ ਨਹੀਂ ਵੀ ਸੁਣੀ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ ਮੇਰੀ ਗੱਲ ਸੁਣੋ, ਜਿੱਦਾਂ ਹੁਣ ਇਹੋ ਤੁਸੀਂ ਗੱਲ ਕੀਤੀ ਆ ਵੀ ਸਕੂਲ ਵਾਲਿਆਂ ਨੇ ਬੂਟਾ ਦਿੱਤਾ, ਇਹ ਕਿੱਡਾ ਵਧੀਆ ਉਪਰਾਲਾ ਆ ਹਨਾ।
ਹਾਂਜੀ ਹਾਂਜੀ, ਕਿੰਨਾ ਵਧੀਆ ਉਪਰਾਲਾ ਜੀ। ਵੇਖੋ ਬਚਪਨ ਤੋਂ ਹੀ ਬੱਚਿਆਂ ਨੂੰ ਨਾ ਬੂਟੇ ਲਾਉਣ ਦੀ ਆਦਤ ਪਾਉਣੀ, ਤਾਂ ਮੈਂ ਤਾਂ ਹੈਰਾਨ ਰਹਿ ਗਿਆ ਜੀ ਇਹ ਗੱਲ।
ਮੈਂ ਬਚਪਨ ਤੋਂ ਹੀ ਆ ਆ ਆ ਮੈਂ ਐਤਕੀ ਤੁਹਾਨੂੰ ਦੱਸਦਾ ਵੀ ਅਚਾਰ ਪਾਉਣ ਲਈ ਅੰਬ ਲਾਉਂਦੇ ਸੀ, ਤੇ ਮੈਂ ਆਪਣੇ ਪਿਤਾ ਜੀ ਨੂੰ ਪੁੱਛਿਆ, ਮੈਂ ਕਿਹਾ ਇਹਦੀ ਉਮਰ ਕਿੰਨੀ ਕੁ ਹੋਊਗੀ?
ਹਾਂ,
ਕਹਿੰਦੇ ਜਿੰਨੀ ਮੇਰੀ ਆ।
ਕਹਿੰਦੇ ਜਦੋਂ ਮੈਂ ਪੈਦਾ ਹੋਇਆ ਸੀ ਮੇਰੇ ਬਾਬੇ ਨੇ ਲਾਇਆ ਸੀ।
ਤੇ ਦੇਖੋ ਕਿੰਨੀ ਵਧੀਆ ਗੱਲ ਆਈ, ਨਾਲੇ ਯਾਦ ਰਹੀ ਆ ਤੇ ਨਾਲੇ ਬੰਦਾ ਉਹਨੂੰ ਪਾਲਦਾ ਵੀ ਆ ਫਿਰ ਵੀ ਯਾਰ ਇਹ ਮੇਰੇ ਜਨਮ ਦਿਨ ਤੇ ਲੱਗਿਆ, ਹਨਾ।
ਹੈਂ ਆਹ ਆ ਦੇਖੋ ਇਹ ਕੰਮ ਜਿਹੜਾ ਤੁਸੀਂ ਹਾਂ ਜਿਹੜੀ ਦੂਜੀ ਵੀ ਗੱਲ ਕੀਤੀ ਆ, ਮੈਨੂੰ ਬਹੁਤ ਚੰਗਾ ਲੱਗਾ।
ਹਾਂ,
ਜੇ ਅਸੀਂ ਸਕੂਲ ਪੱਧਰ ਤੇ, ਕੋਈ ਹੋਰ ਸੰਸਥਾ ਆ ਉਹਦੇ ਪੱਧਰ ਤੇ, ਜਾਂ ਪਿੰਡ ਦੇ ਕੁਝ ਨੌਜਵਾਨ ਜਾਂ ਬਜ਼ੁਰਗ ਰਲ ਕੇ ਇਹੋ ਜਿਹਾ ਉਪਰਾਲਾ ਕਰਨ, ਸੇਧਤ ਹੋ ਕੇ ਇਹੋ ਜਿਹਾ ਕੰਮ ਕਰਨ, ਕਿਉਂਕਿ ਰੁੱਖ ਸਾਡੇ ਲਈ ਬਹੁਤ ਜ਼ਰੂਰੀ ਹੈ।
ਉਹ ਤੇਜਪਾਲ ਜੀ, ਨਾਲੇ ਉਹ ਹੈ ਕਿਹੜੀ ਕਲਾਸ ਚ ਭਲਾ ਇਹ ਤਾਂ ਪੁੱਛ ਲਓ। ਉਹ ਅਜੇ ਤਾਂ ਅਜੇ ਤਾਂ ਢਾਈ ਸਾਲ ਦਾ ਉਹ ਸਾਰਾ ਹੀ ਪਲੇਵੇ ਸਕੂਲ ਚ ਆ।
ਕਿਹੜੀ ਚ ਮੈਨੂੰ ਪਤਾ ਨਿੱਕਾ ਜਿਹਾ ਹੀ ਹਾਲੇ ਤਾਂ ਉਹ।
ਲੈ ਜੇ ਹੁਣ ਤੋਂ ਹੀ ਮੈਂ ਕਿਹਾ ਦੇਖੋ ਇਹਨਾਂ ਨੂੰ ਆਪਾਂ ਬੱਚਿਆਂ ਨੂੰ ਸਕੂਲ ਵਾਲਿਆਂ ਨੇ ਆਦਤ ਪਾਤੀ ਨਾ ਬੂਟਾ ਲਾਉਣ ਦੀ, ਤਾਂ ਮੈਂ ਕਿਹਾ ਲੈ ਵੀ ਵੱਡੇ ਹੋ ਕੇ ਤਾਂ ਫਿਰ ਰੁੱਖ ਹੀ ਲਾਉਣਗੇ।
ਆਹ ਆਹ ਹੁਣ ਜਿਹੜੀ ਫੋਟੋ ਨਾ ਤੁਸੀਂ ਸਕੂਲ ਘੱਲੀ ਆ, ਉਹਦੀ ਬੂਟਾ ਲਾਉਂਦੇ ਦੀ ਮੈਨੂੰ ਵੀ ਘੱਲਿਓ।
ਹਾਂਜੀ, ਜ਼ਰੂਰ ਜ਼ਰੂਰ ਤੁਹਾਨੂੰ ਵੀ ਦੇਵਾਂਗੇ ਜੀ।
ਆਹ ਮੈਂ ਵੀ ਦੇਖੂੰਗਾ ਵੀ ਤੇ ਜਵਾਕੜਾ ਆਪਣਾ ਬੂਟੇ ਲਾਉਣ ਡਿਆ ਹੈ।
ਠੀਕ ਠੀਕ ਹੈ ਜੀ, ਠੀਕ। ਹਾਂਜੀ,
ਆ ਤੇ ਅੱਛਾ ਇਦਾਂ ਆ, ਮੰਡੀਆਂ ਦੇ ਭਾਅ ਆ, ਜੇ ਕਹੋ ਤਾਂ ਸੁਣਾਈਏ।
ਸੁਣਾਓ ਜੀ, ਸੁਣਾਓ ਸੁਣਾਓ।
ਆ ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ, ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਚਾਰ ਸੌ ਸੱਠ ਰੁਪਏ ਕੁਆਂਟਲ, ਫਾਜ਼ਿਲਕਾ ਦੋ ਹਜ਼ਾਰ ਰੁਪਏ, ਬੁਢਲਾਡਾ ਅੱਠ ਸੌ ਰੁਪਏ ਕੁਆਂਟਲ, ਖੰਨਾ ਬਾਰਾਂ ਸੌ ਰੁਪਏ, ਲੁਧਿਆਣਾ ਛੇ ਸੌ ਪੰਜਾਹ ਰੁਪਏ ਤੇ ਪਟਿਆਲਾ ਅੱਠ ਸੌ ਰੁਪਏ ਫੀ ਕੁਆਂਟਲ ਆਲੂ ਦਾ ਭਾਅ ਰਿਹਾ ਅੱਜ।
ਹੂੰ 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 ਜੀ
ਪਿਆਜ਼ ਚੌਹਾਨ ਸਾਹਿਬ ਬਾਰਾਂ ਸੌ ਨੂੰ ਵਿਕਿਆ ਜਲੰਧਰ, ਪੱਚੀ ਸੌ ਨੂੰ ਫਾਜ਼ਿਲਕਾ, ਬੁਢਲਾਡਾ ਵਿਕਿਆ ਸਤਾਰਾਂ ਸੌ ਰੁਪਏ, ਖੰਨਾ ਚੌਦਾਂ ਸੌ ਰੁਪਏ ਕੁਆਂਟਲ ਜੀ, ਲੁਧਿਆਣਾ ਹਜ਼ਾਰ ਰੁਪਏ ਤੇ ਪਿਆਜ਼ ਅੱਜ ਪਟਿਆਲਾ 'ਚ ਵਿਕਿਆ ਪੰਦਰਾਂ ਸੌ ਰੁਪਏ ਫੀ ਕੁਆਂਟਲ।
ਜੀ ਜੀ।
ਟਮਾਟਰ ਤੇਤੀ ਸੌ ਜਲੰਧਰ, ਪੰਜ ਹਜ਼ਾਰ ਨੂੰ ਫਾਜ਼ਿਲਕਾ, ਬੁਢਲਾਡਾ ਪੰਤਾਲੀ ਸੌ ਤੇ ਪੱਚੀ ਸੌ ਨੂੰ ਖੰਨਾ।
ਅੱਛਾ
ਲੁਧਿਆਣਾ ਵਿਕਿਆ ਜੀ ਟਮਾਟਰ ਅੱਜ ਤਿੰਨ ਹਜ਼ਾਰ ਰੁਪਏ ਤੇ ਪਟਿਆਲਾ ਫੀ ਕੁਆਂਟਲ ਟਮਾਟਰ ਅੱਜ ਵਿਕਿਆ ਛੇ ਹਜ਼ਾਰ ਰੁਪਏ।
ਜੀ।
ਬੈਂਗਣ ਗਿਆਰਾਂ ਸੌ ਨੂੰ ਕੁਆਂਟਲ ਜਲੰਧਰ, ਦੋ ਹਜ਼ਾਰ ਨੂੰ ਕੁਆਂਟਲ ਫਾਜ਼ਿਲਕਾ, ਬਾਰਾਂ ਸੌ ਕੁਆਂਟਲ ਬੁਢਲਾਡਾ, ਸੋਲਾਂ ਸੌ ਨੂੰ ਖੰਨਾ, ਲੁਧਿਆਣਾ ਅੱਠ ਸੌ ਰੁਪਏ ਕੁਆਂਟਲ ਤੇ ਪਟਿਆਲਾ ਬੈਂਗਣ ਦਾ ਅੱਜ ਦਾ ਭਾਅ ਜਿਹੜਾ ਬਾਰਾਂ ਸੌ ਰੁਪਏ ਫੀ ਕੁਆਂਟਲ ਆਇਆ ਜੀ।
ਹੂੰ ਜੀ
ਭਿੰਡੀ ਜਲੰਧਰ ਵਿਕੀ ਆ ਪੰਦਰਾਂ ਸੌ ਰੁਪਏ ਕੁਆਂਟਲ, ਫਾਜ਼ਿਲਕਾ ਪੰਜ ਹਜ਼ਾਰ ਰੁਪਏ, ਬੁਢਲਾਡਾ ਪੈਂਤੀ ਸੌ ਰੁਪਏ, ਖੰਨਾ ਪੰਦਰਾਂ ਸੌ ਰੁਪਏ, ਲੁਧਿਆਣਾ ਅਠਾਰਾਂ ਸੌ ਰੁਪਏ ਤੇ ਪਟਿਆਲਾ ਭਿੰਡੀ ਦਾ ਅੱਜ ਦਾ ਭਾਅ ਜਿਹੜਾ ਰਿਹਾ ਬਾਈ ਸੌ ਰੁਪਏ ਫੀ ਕੁਆਂਟਲ।
ਹੂੰ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ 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 ਬਿਲਕੁਲ ਜੀ, ਬਿਲਕੁਲ।
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ। ਜਿਵੇਂ ਤੁਸੀਂ ਦੱਸਿਆ ਵੀ ਬਾਗਬਾਨੀ ਤੋਂ ਆਏ ਆ, ਬਾਗਾਂ ਦੀਆਂ ਗੱਲਾਂ ਕਰਾਂਗੇ, ਠੰਡੀਆਂ ਛਾਵਾਂ ਦੀਆਂ, ਕੁਝ ਮਿੱਠੇ ਫਲਾਂ ਦੀਆਂ ਹੈ।
ਹਾਂਜੀ, <laughs> ਬਿਲਕੁਲ ਜੀ, ਬਿਲਕੁਲ
ਹਾਂਜੀ
ਹਾਂ, ਸੋ ਅੱਜ ਜਿਹੜੀ ਤੁਹਾਡੇ ਨਾਲ ਅਸੀਂ ਡਾਕਟਰ ਸਾਹਿਬ ਗੱਲ ਕਰਨੀ ਹੈ,
ਬਿਲਕੁਲ।
ਹਾਂਜੀ
ਸਾਡਾ ਅੱਜ ਦਾ ਵਿਸ਼ਾ ਹੈ ਜੀ ਨਵੇਂ ਬਾਗਾਂ ਦੀ ਵਿਉਂਤਬੰਦੀ ਸੰਬੰਧੀ ਤਕਨੀਕੀ ਨੁਕਤੇ।
ਹਾਂਜੀ
ਇਸ ਵਿਸ਼ੇ ਤੇ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਕਾਲ ਕਰਨ ਲਈ ਸਾਡੇ ਤੁਸੀਂ ਨੰਬਰ ਨੋਟ ਕਰ ਲਓ। ਸਾਡੇ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਡਾਕਟਰ ਸਾਹਿਬ, ਗੱਲ ਹੈਗੀ ਇਦਾਂ ਵੀ ਬਾਗ ਤਾਂ ਲਾਉਣੇ ਆ,
ਹਾਂਜੀ
ਹੂੰ
ਠੀਕ ਹੈ ਨਾ, ਨਾਲੇ ਇਹਦੇ ਦੋ ਫਾਇਦੇ ਆ। ਇੱਕ ਆਪਾਂ ਰੁੱਖ ਲਾਉਣ ਨੂੰ ਕਹਿੰਦੇ ਆ, ਹੈਂ, ਆਕਸੀਜਨ ਮਿਲੂ, ਨਾਲੇ ਫਲ ਖਾਵਾਂਗੇ, ਹੈਂ, ਤਾਂ ਸਰੀਰ ਤੰਦਰੁਸਤ ਰਹੂਗਾ।
ਬਿਲਕੁਲ ਬਿਲਕੁਲ ਬਿਲਕੁਲ, ਨਾਲੇ ਫਲ ਖਾਵਾਂਗੇ, ਸਿਹਤ ਤੰਦਰੁਸਤ ਰਹੂਗੀ।
ਤੀਜਾ ਇੱਕ ਹੋਰ ਵੀ ਫਾਇਦਾ, ਕਹਿੰਦੇ ਪਾਣੀ ਵੀ ਬਚਾਉਂਦੇ ਆ ਇਹ, ਹੈਂ।
ਹਾਂ, ਲੈ ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ, ਫਾਇਦੇ ਹੀ ਫਾਇਦੇ ਆ
ਦੇਖੋ ਫਾਇਦੇ ਹੀ ਫਾਇਦੇ ਆ। ਅੱਛਾ, ਜਦੋਂ ਹੁਣ ਆਪਾਂ ਅਸੀਂ ਬਾਗ ਲਾਉਨੇ ਆ, ਨਵਾਂ ਬਾਗ ਲਾਉਣਾ ਆ,
ਹਾਂਜੀ
ਜੀ।
ਕੀ ਸੋਚ ਕੇ ਅਸੀਂ ਬਾਗ ਲਾਉਣਾ ਆ ਤੇ ਕਿੱਦਾਂ ਦੀ ਜਗ੍ਹਾ, ਕਿੱਦਾਂ ਦੀ ਜ਼ਮੀਨ ਹੋਵੇ ਜਿਹਨੂੰ ਅਸੀਂ ਚੁਣੀਏ ਵੀ ਭਾਈ ਅਸੀਂ ਬਾਗ ਇੱਥੇ ਲਾਉਣਾ? ਉਹਦੇ 'ਚ ਵੀ ਕੋਈ ਖਾਸ ਗੱਲ ਧਿਆਨ ਦੇਣ ਯੋਗ ਹੈਗੀ ਹੈ?
ਹਾਂ
ਹਾਂਜੀ ਤੇਜਪਾਲ ਜੀ, ਜਿੱਦਾਂ ਜਿਹੜੇ ਕਿਸਾਨ ਵੀਰ ਨਵੇਂ ਬਾਗ ਲਗਾਉਣਾ ਚਾਹੁੰਦੇ ਆ, ਉਹ ਉਸ ਇਲਾਕੇ ਦੇ ਪੌਣ ਪਾਣੀ ਦੇ ਹਿਸਾਬ ਦੇ ਨਾਲ ਉਸ ਇਲਾਕੇ ਦੇ ਦੀ ਜਗ੍ਹਾ ਨੂੰ ਚੂਜ਼ ਕਰਨ ਕਰਨਾ ਚਾਹੀਦਾ ਉਹਨਾਂ ਨੂੰ।
ਜੀ। ਹੂੰ
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਉਸ ਇਲਾਕੇ ਦੇ ਵਿੱਚ ਜਿਸ ਜਿਸ ਇਲਾਕੇ 'ਚ ਉਹ ਲਾ ਰਹੇ ਹੈਗੇ ਆ, ਉੱਥੋਂ ਦੀ ਮਿੱਟੀ ਜਿਹੜੀ ਪਰਖ ਜ਼ਰੂਰ ਕਰਾ ਲੈਣੀ ਚਾਹੀਦੀ ਹੈ।
ਜੀ।
ਅਤੇ ਇਹ ਜਿਹੜੀ ਮਿੱਟੀ ਪਰਖ ਆ, ਇਹ ਆਮ ਜਿਵੇਂ ਆਪਾਂ ਕਣਕ ਝੋਨੇ ਜਾਂ ਦੂਜੀਆਂ ਫਸਲਾਂ 'ਚ ਕਰਦੇ, ਉਹ ਤੋਂ ਹਟ ਕੇ ਛੇ ਫੁੱਟ ਡੂੰਘੀ ਜਿਹੜੀ ਹੈ ਮਿੱਟੀ ਪਰਖ ਕੀਤੀ ਜਾਂਦੀ ਹੈ ਬਾਗ ਲਗਾਉਣ ਵਾਸਤੇ।
ਹੂੰ ਅੱਛਾ ਜੀ।
ਅਤੇ ਉਹਦੇ ਵਿੱਚ ਦੇਖਿਆ ਜਾਂਦਾ ਵਾ ਕਿ ਉਹਦੇ ਛੇ ਫੁੱਟ ਡੂੰਘੀ ਦੇ ਵਿੱਚ ਕੋਈ ਪਥਰੀਲੀ ਸਤਹ ਤਾਂ ਨਹੀਂ ਹੈ ਕਿਸੇ ਤੱਕ।
ਹੂੰ
ਅਗ ਅਗਰ ਉਹ ਸਾਰਾ ਸਹੀ ਹੈ ਤਾਂ ਇਸ ਤੋਂ ਇਲਾਵਾ ਤੁਹਾਡੀ ਪੀ ਐਚ ਜਿਹੜੀ ਹੈਗੀ ਆ ਉਹ ਸਾਢੇ ਸੱਤ ਤੋਂ ਲੈ ਕੇ ਅੱਠ ਦੇ ਵਿੱਚ ਵਿੱਚ ਤੱਕ ਹੈ, ਜਾਂ ਸੱਤ ਤੋਂ ਸਾਢੇ ਸੱਤ ਦੇ ਵਿੱਚ ਵਿੱਚ ਹੈ, ਜਾਂ ਫਿਰ ਤੁਹਾਡੀ ਜਿਹੜੀ ਆ ਈ ਸੀ, ਜਿਹਨੂੰ ਕਿ ਲੂਣੀ ਮਾਦਾ ਜੋ ਮਿੱਟੀ ਦੇ ਵਿੱਚ ਹੁੰਦਾ ਹੈ, ਉਹ ਸਾਢੇ ਅੱਠ ਤੋਂ ਘੱਟ ਹੋਣਾ ਚਾਹੀਦਾ।
ਹੂੰ ਹੂੰ ਹਾਂਜੀ ਹੋਵੇ।
ਅਤੇ ਉਸ ਤੋਂ ਇਲਾਵਾ ਜਿਹੜਾ ਤੁਹਾਡਾ ਕੈਲਸ਼ੀਅਮ ਕਾਰਬੋਨੇਟ ਇੱਕ, ਜਿਹਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਰੋੜਾਂ ਦੀ ਮਾਦਾ ਜਿਹੜੀ ਆ ਉਹਦੀ ਕੈਲਕੂਲੇਟ ਕੀਤੀ ਜਾਂਦੀ ਹੈਗੀ ਆ, ਉਹ ਜਿਹੜੀ ਆ ਪੰਜ ਪ੍ਰਤੀਸ਼ਤ ਤੋਂ ਘੱਟ ਜਿਹੜੀ ਹੁੰਦੀ ਆ ਉਹ ਕਿੰਨੂ ਨਿੰਬੂ ਜਾਤੀ ਦੇ ਬੂਟਿਆਂ ਲਈ ਅਤੇ ਆੜੂਆਂ ਲਈ।
ਹੂੰ ਆਹ ਹੂੰ
ਅਤੇ ਉਸ ਤੋਂ ਇਲਾਵਾ ਪੰਜ ਤੋਂ ਦਸ ਪ੍ਰਤੀਸ਼ਤ ਜਿਹੜੀ ਹੈਗੀ ਆ ਦੂਸਰੇ ਬੂਟੇ ਜਿਹੜੇ ਅੰਬ ਹੋ ਗਿਆ, ਆਪਣਾ ਅਮਰੂਦ ਹੋ ਗਿਆ, ਲੀਚੀ ਹੋ ਗਿਆ, ਇਹਨਾਂ ਬਾਗਾਂ ਵਾਸਤੇ ਜਿਹੜਾ ਉਹ ਹੋਣਾ ਚਾਹੀਦਾ, ਬਹੁਤ ਜ਼ਰੂਰੀ ਆ।
ਹੂੰ
ਇਹ ਸਾਰੀਆਂ ਚੀਜ਼ਾਂ ਜਦੋਂ ਆਪਾਂ ਦੇਖ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਅਸੀਂ ਉਸ ਜਗ੍ਹਾ 'ਤੇ ਬਾਗ ਜਿਹੜਾ ਵਾ ਲਗਾ ਸਕਦੇ ਹਾਂ।
ਹੂੰ ਲਗਾ ਸਕਦੇ ਹਾਂ। ਆਹ
ਤੇਜਪਾਲ ਜੀ, ਦੇਖੋ ਇਹਨਾਂ ਨੇ ਕਿਹਾ ਮਿੱਟੀ ਦੇ ਵਿੱਚ ਸਾਨੂੰ ਛੇ ਫੁੱਟ ਤੱਕ ਟੈਸਟ ਕਰਵਾਉਣਾ ਹਨਾ, ਕਿਉਂਕਿ ਉਹਦੇ ਵਿੱਚ ਕੋਈ ਕੰਕਰ ਵਗੈਰਾ ਜਾਂ ਕੋਈ ਹੋਰ ਚੀਜ਼ ਨਾ ਹੋਵੇ ਹਨਾ, ਬਿਲਕੁਲ ਕਲੀਅਰ ਮਿੱਟੀ ਹੋਵੇ ਜਿਹੜੀ ਬਾਗ ਨੂੰ ਚੱਲਦੀ ਹੋਵੇ ਹਨਾ।
ਬਿਲਕੁਲ ਜੀ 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 ਬਿਲਕੁਲ। ਆਹ ਹੂੰ
ਉਹ ਮੈਂ ਨਾ ਬੂਟਾ ਲਾਉਣ ਗਿਆ ਥੋੜ੍ਹੇ ਦਿਨ ਹੋ ਗਏ, ਆਪਣੇ ਸਕੂਲ ਦੇ ਆਲੇ ਦੁਆਲੇ ਜਗ੍ਹਾ ਪਈ ਆ ਨਾ ਥੋੜ੍ਹੀ ਜਿਹੀ, ਉਹ ਕੁਝ ਸਿਆਣੇ ਬੰਦੇ ਚਲੇ ਗਏ, ਮੌਲਸਰੀ ਲਿਆਇਆ ਮੈਂ ਕਿਸੇ ਨਰਸਰੀ ਤੋਂ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ
ਉਹ ਜਦੋਂ ਲਾ ਰਹੇ ਸੀ ਨਾ, ਉਹ ਕਹਿੰਦੇ ਯਾਰ ਇਹਦੇ 'ਚ ਰੋੜੇ ਵੀ ਪਾ ਦਿਓ।
ਵਿੱਚ
ਹਾਂ, ਮੈਂ ਕਿਹਾ ਯਾਰ ਇਹ ਕਿਉਂ?
ਹਾਂ
ਉਹ ਉਹਨਾਂ ਨੇ ਆਪਣਾ ਹੀ ਤਾਂ ਦੱਸਿਆ, ਕਹਿੰਦੇ ਜੜ੍ਹਾਂ ਨਾਲ ਮਜ਼ਬੂਤ ਰਹਿੰਦੀਆਂ, ਡਿੱਗਦਾ ਨਹੀਂ ਦਰਖਤ। ਮੈਂ ਬੜਾ ਹੈਰਾਨ ਯਾਰ, ਮੈਂ ਕਿਹਾ ਹੋ ਸਕਦਾ ਇਹ ਸਿਆਣੇ ਨੇ, ਉਮਰਾਂ ਬਹੁਤ ਨੇ, ਇਹਨਾਂ ਨੇ ਪਿੱਪਲ ਪੁੱਪਲ ਲਾ, ਕਹਿੰਦੇ ਪਿੱਪਲ ਤਾਂ ਪਾਉਂਦੇ ਆ ਲੋਕ ਰੋੜੇ।
ਆ ਹਾਂ, ਨਹੀਂ ਚਲੋ ਉਹ ਤਾਂ ਹਾਂ
ਸੋ ਚਲੋ ਕਹਿਣ ਦਾ ਭਾਵ ਇਹ ਆ ਕਿ ਬਾਗਬਾਨੀ ਮਹਿਕਮੇ ਦੇ ਵਿੱਚ ਜੇ ਅਸੀਂ ਬਾਗਾਂ ਬਾਗ ਲਾਉਣਾ ਨਾ, ਤਾਂ ਸਾਨੂੰ ਮਿੱਟੀ ਬਿਲਕੁਲ ਕਲੀਅਰ ਚਾਹੀਦੀ ਹੈ, ਉਹਦੇ ਵਿੱਚ ਕੋਈ ਰੋੜਾ ਨਹੀਂ ਹੋਣਾ ਚਾਹੀਦਾ ਹੈ ਨਾ।
ਆਹ ਬਿਲਕੁਲ
ਸੋ
ਹਾਂਜੀ
ਹਾਂ ਆਹ ਬਿਲਕੁਲ।
ਬਹੁਤ ਵਧੀਆ ਗੱਲ ਇਹਨਾਂ ਨੇ ਸਾਨੂੰ ਦੱਸ ਦਿੱਤੀ ਆ। ਅੱਛਾ ਡਾਕਟਰ ਸਾਹਿਬ, ਨਵੇਂ ਬਾਗ ਫਿਰ ਆਪਾਂ ਜੇ ਕਿਸਾਨ ਵੀਰ ਨੇ ਲਾਉਣੇ ਆ, ਕਿਸੇ ਨੇ ਵੀ ਨਵਾਂ ਬਾਗ ਲਾਉਣਾ ਆ, ਤੇ ਕਿਸਮਾਂ ਦੀ ਚੋਣ ਤਾਂ ਬਹੁਤ ਜ਼ਰੂਰੀ ਆ, ਹਨਾ?
ਹਾਂਜੀ।
ਕਿੱਥੋਂ ਮਿਲਣਗੀਆਂ ਫਿਰ ਉਹ ਨਵੀਆਂ ਕਿਸਮਾਂ ਜਿਹੜੀਆਂ ਆਪਾਂ ਲਾਉਣੀਆਂ ਨੇ?
ਇੱਦਾਂ ਚੌਹਾਨ ਸਾਹਿਬ ਵੀ ਜਿਹੜੇ ਬਾਗਾਂ ਲਈ ਆਪਾਂ ਜੇ ਜਦੋਂ ਵੀ ਕਿਸਾਨ ਵੀ ਕੋਈ ਬਾਗ ਲਗਾਉਂਦਾ ਵਾ ਤਾਂ ਤੁਹਾਨੂੰ ਪਤਾ ਵੀ ਬਾਗ ਦਾ ਜਿਹੜਾ ਫਲ ਆਉਂਦਾ ਜ਼ਿਆਦਾਤਰ ਤਿੰਨ ਸਾਲ, ਜਿਵੇਂ ਨਿੰਬੂ ਜਾਤੀ ਦੀ ਗੱਲ ਕੀਤੀ ਜਾਵੇ ਤਾਂ ਚੌਥੇ ਸਾਲ ਦੇ ਵਿੱਚ ਫਲ ਆਉਂਦਾ ਵਾ, ਤਾਂ ਕਿਸਾਨ ਵੀਰ ਨੂੰ ਦੋ ਸਾਲ ਤਿੰਨ ਸਾਲ ਪਹਿਲਾਂ ਜਿਹੜਾ ਹੈਗਾ ਵਾ ਉਸ ਸਮੇਂ ਦੇ ਵਿੱਚ ਉਹਨੂੰ ਵੇਟ ਕਰਨੀ ਪੈਂਦੀ ਆ ਫਲ ਲੈਣ ਵਾਸਤੇ।
ਹੂੰ ਹੂੰ
ਹੂੰ
ਤਾਂ ਇਹ ਬਹੁਤ ਹੀ ਜ਼ਰੂਰੀ ਚੀਜ਼ ਹੈ ਕਿ ਜਦੋਂ ਤੁਸੀਂ ਬਾਗ ਲਗਾਉਣ ਲਈ ਤੁਸੀਂ ਬੂਟੇ ਲੈਣੇ ਹਨ, ਉਹ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਉਹਦੀ ਚੋਣ ਕੀਤੀ ਜਾਵੇ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸੂੰਗਾ ਤੁਹਾਨੂੰ ਵੀ ਸਾਡੇ ਬਾਗਬਾਨੀ ਵਿਭਾਗ ਦੀਆਂ ਵੀ ਕੁਝ ਸਰਕਾਰੀ ਨਰਸਰੀਆਂ ਹੈਗੀਆਂ ਨੇ
ਹੂੰ
ਅੱਛਾ।
ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਉੱਥੋਂ ਵੀ ਅਸੀਂ ਜਿਹੜੇ ਹੈਗੇ ਆ ਉਹ ਇਲਾਕੇ ਦੇ ਹਿਸਾਬ ਨਾਲ ਅਸੀਂ ਬੂਟੇ ਤਿਆਰ ਕਰਦੇ ਹਾਂ।
ਹੂੰ
ਜਿਵੇਂ ਹੁਸ਼ਿਆਰਪੁਰ ਦੇ ਵਿੱਚ ਨਿੰਬੂ ਜਾਤੀ ਦੇ ਬੂਟੇ ਤਿਆਰ ਹੁੰਦੇ ਆ, ਫਾਜ਼ਿਲਕਾ ਦੇ ਵਿੱਚ ਤਿਆਰ ਹੁੰਦੇ ਆ।
ਹੂੰ
ਇਸ ਤੋਂ ਇਲਾਵਾ ਪੀ ਏ ਯੂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੀ ਜਿਹੜੇ ਹੈਗੇ ਆ ਉਹ ਬੂਟੇ ਦਿੰਦੇ ਨੇ ਜੇ ਤੁਸੀਂ ਨੇ ਬਾਗ ਲਗਾਉਣਾ ਹੋਵੇ।
ਹੂੰ
ਅਤੇ ਅਗਰ ਜੇਕਰ ਤੁਹਾਨੂੰ ਬੂਟੇ ਨਹੀਂ ਵੀ ਮਿਲ ਰਹੇ, ਅਗਰ ਬੂਟਿਆਂ ਦੀ ਘਾਟ ਆ ਰਹੀ ਹੈ ਜਾਂ ਤੁਸੀਂ ਉਹ ਉੱਦਾਂ ਦਾ ਕੋਈ ਬਾਗ ਲਗਾ ਰਹੇ ਹੋ, ਤੁਸੀਂ ਪ੍ਰਾਈਵੇਟ ਨਰਸਰੀ ਤੋਂ ਲੈ ਰਹੇ ਹੋ, ਤਾਂ ਉਹ ਨਰਸਰੀ ਜਿਹੜੀ ਆ ਬਾਗਬਾਨੀ ਵਿਭਾਗ ਦੇ ਅਧੀਨ ਰਜਿਸਟਰਡ ਨਰਸਰੀ, ਲਾਇਸੈਂਸ ਉਹਦੇ ਕੋਲੇ ਹੋਣਾ ਚਾਹੀਦਾ ਵਾ, ਤਾਂ ਉਸ ਉਹ ਰਜਿਸਟਰਡ ਨਰਸਰੀ ਤੋਂ ਹੀ ਤੁਸੀਂ ਉਹ ਬੂਟੇ ਲਓ ਤਾਂ ਕਿ ਤੁਹਾਨੂੰ ਕੋਈ ਉਹਦੇ ਵਿੱਚ ਸਮੱਸਿਆ ਨਾ ਆਵੇ।
ਜੀ। ਹੂੰ ਹੂੰ
ਅਤੇ ਬਾਗਬਾਨੀ ਵਿਭਾਗ ਜਿਹੜਾ ਵਾ ਇਸ ਚੀਜ਼ ਦਾ ਪੂਰਾ ਧਿਆਨ ਰੱਖਦਾ ਵਾ ਕਿ ਨਰਸਰੀਆਂ ਜਿਹੜੀਆਂ ਪ੍ਰਾਈਵੇਟ ਨੇ ਉਹ ਰਜਿਸਟਰਡ ਹੈ ਜਾਂ ਨਹੀਂ, ਇਸ ਚੀਜ਼ ਦੇ ਅਗੇਂਸਟ, ਕਿਉਂਕਿ ਲਾਇਸੈਂਸ ਜਿਹੜਾ ਵਾ ਉਹ ਵਿਭਾਗ ਵੱਲੋਂ ਦਿੱਤਾ ਜਾਂਦਾ, ਤਾਂ ਉਹਨਾਂ ਵੱਲੋਂ ਹੀ ਚੂਜ਼ ਆਪਣਾ ਉਹ ਚੋਣ ਕਰਕੇ ਅਤੇ ਉੱਥੋਂ ਹੀ ਚੰਗੇ ਬੂਟੇ ਜਿਹੜੇ ਆ ਲਏ ਜਾਣ।
ਹੂੰ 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 ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਤੁਸੀਂ ਗੱਲ ਕੀਤੀ ਆ, ਤੁਸੀਂ ਦੋ ਜਿਹੜੀਆਂ ਬੜੀ ਪਤੇ ਦੀਆਂ ਗੱਲਾਂ ਦੱਸੀਆਂ, ਇਹ ਤਾਂ ਹੁਣ ਜਿਹੜੇ ਇਹ ਬੂਟੇ ਲਾ ਕੇ ਆਏ ਉਹਦੇ 'ਚ ਤਾਂ ਇੱਟਾਂ ਪਵਾਈ ਜਾਂਦੇ ਸੀ ਇਹੋ, ਤੇ ਤੁਸੀਂ ਕਹਿੰਦੇ ਵੀ ਬਾਗਾਂ ਦਾ ਜਿਹੜਾ ਸਾਨੂੰ ਮਿੱਟੀ ਪਰਖ ਕਰਕੇ ਸਾਰਾ ਕੁਝ ਹੋਣਾ ਚਾਹੀਦਾ।
ਹੂੰ
ਦੂਜਾ ਤੁਸੀਂ ਕਿਹਾ ਵੀ ਬੂਟਿਆਂ ਦੀ ਚੋਣ ਜਿਹੜੀ ਹੈ ਉਹ ਸਾਡੇ ਜਿਹੜੇ ਤੁਹਾਡੀਆਂ ਨਿਰਧਾਰਤ ਨਰਸਰੀਆਂ ਹੈਗੀਆਂ ਉੱਥੋਂ ਹੀ ਲਓ ਤਾਂ ਜ਼ਿਆਦਾ ਚੰਗਾ ਆ।
ਹਾਂਜੀ
ਹੋਰ ਕੋਈ ਖਾਸ ਜਦੋਂ ਅਸੀਂ ਨਵਾਂ ਬਾਗ ਲਾਉਂਦੇ ਆ, ਸ਼ੁਰੂਆਤ ਕਰਦੇ ਆ, ਕੋਈ ਖਾਸ ਤਰ੍ਹਾਂ ਦੀ, ਜਿੱਦਾਂ ਹੁਣ ਤੁਸੀਂ ਮੇਰੇ ਤੇ ਜਾਣਕਾਰ ਹੋ, ਮੈਂ ਤਾਂ ਤੁਹਾਨੂੰ ਲੈ ਆਉਂਗਾ ਵੀ ਡਾਕਟਰ ਸਾਹਿਬ ਦੱਸਿਓ ਜਰਾ,
ਹਾਂਜੀ
ਆਹੋ।
ਹਦਾਇਤਾਂ ਆ ਜਾਣਗੀਆਂ,
ਜੀ ਜੀ ਜੀ
ਹੂੰ
ਤੇ ਸਾਡੇ ਕਿਸਾਨ ਵੀਰਾਂ ਨੂੰ ਵੀ ਥੋੜ੍ਹੀਆਂ ਜਿਹੀਆਂ ਹਦਾਇਤਾਂ, ਧਿਆਨ ਦੇਣ ਯੋਗ ਗੱਲਾਂ ਜਿਹੜੀਆਂ ਨਵੇਂ ਬਾਗਾਂ ਨੂੰ ਜਦੋਂ ਅਸੀਂ ਲਾਉਂਦੇ ਆ, ਕੀ ਕੀ ਹੋਰ ਹੋ ਸਕਦਾ ਹੈ ਜਿਹੜੀਆਂ ਤੁਸੀਂ ਦੱਸਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ ਜੀ। ਜਦੋਂ ਆਪਾਂ ਜਗ੍ਹਾ ਦੀ ਚੋਣ ਕਰ ਲਈ, ਆਪਾਂ ਇਹ ਚੋਣ ਕਰ ਲਿਆ ਕਿ ਆਪਾਂ ਬਾਗ ਕਿਹੜਾ ਲਗਾ ਰਹੇ ਹਾਂ, ਉਸ ਤੋਂ ਬਾਅਦ ਜਦੋਂ ਆਪਾਂ ਬੂਟੇ ਲਗਾਉਣੇ ਆ, ਸਭ ਤੋਂ ਜ਼ਰੂਰੀ ਗੱਲ ਹੈ ਕਿ ਆਪਾਂ ਸਭ ਤੋਂ ਪਹਿਲਾਂ ਉਹਦੇ ਵਿੱਚ ਤਿੰਨ ਫੁੱਟ ਬਾਏ ਤਿੰਨ ਫੁੱਟ ਦਾ ਜਿਹੜਾ ਹੈਗਾ ਵਾ ਟੋਆ ਜਿਹੜਾ ਵਾ ਤਿੰਨ ਫੁੱਟ ਡੂੰਘਾ ਅਤੇ ਤਿੰਨ ਫੁੱਟ ਚੌੜਾ ਟੋਆ ਅਸੀਂ ਮਾਰਨਾ ਵਾ।
ਹੂੰ ਹੂੰ ਅੱਛਾ।
ਅਤੇ ਇੱਦਾਂ ਹੀ ਜਿੰਨੇ ਬੂਟੇ ਲੱਗ ਰਹੇ ਆ ਉਸ ਹਿਸਾਬ ਨਾਲ ਸਾਰੇ ਟੋਏ ਜਿਹੜੇ ਉਹਦੇ 'ਚ ਤੁਸੀਂ ਮਾਰ ਲੈਣੇ ਆ।
ਹੂੰ
ਉਸ ਤੋਂ ਬਾਅਦ ਜਿਹੜੀ ਟੋਏ ਦੇ ਵਿੱਚੋਂ ਮਿੱਟੀ ਨਿਕਲੀ ਆ, ਉਸ ਟੋਏ ਦੇ ਵਿੱਚ ਅੱਧੀ ਮਿੱਟੀ ਵਾਪਸ ਅਤੇ ਨਾਲ ਉਹਦੇ ਵਿੱਚ ਤੁਸੀਂ ਰੂੜੀ ਖਾਦ ਜਾਂ ਕੋਈ ਹੋਰ ਤੁਹਾਡੀ ਜਿਹੜੀ ਆ ਜੈਵਿਕ ਖਾਦ ਜਿਹੜੀ ਆ ਮਿਲਾ ਕੇ ਅਤੇ ਉਸ ਟੋਏ ਨੂੰ ਤੁਸੀਂ ਭਰਨਾ ਵਾ।
ਹੂੰ ਹੂੰ ਹੂੰ
ਅਤੇ ਪ੍ਰਤੀ ਟੋਆ ਜਿਹੜਾ ਹੈਗਾ ਤੁਸੀਂ ਪੰਦਰਾਂ ਐਮ ਐਲ ਜਿਹੜੀ ਆ ਕਲੋਰੋਪਾਇਰੀਫੋਸ ਦੀ ਦਵਾਈ ਦੀਮਕ ਤੋਂ ਬਚਾਅ ਲਈ ਪੰਦਰਾਂ ਐਮ ਐਲ ਪ੍ਰਤੀ ਦੋ ਕਿੱਲੋ ਮਿੱਟੀ ਦੇ ਹਿਸਾਬ ਦੇ ਨਾਲ ਤੁਸੀਂ ਉਸ ਟੋਏ ਦੇ ਵਿੱਚ ਪਾਣੀ ਆ, ਤੇ ਉਸ ਤੋਂ ਬਾਅਦ ਤੁਸੀਂ ਉਸ ਟੋਏ ਨੂੰ ਪਾਣੀ ਲਗਾ ਕੇ ਤੇ ਉਹਨੂੰ ਥੋੜ੍ਹੀ ਦੇਰ ਇਸ ਇਸੇ ਤਰੀਕੇ ਨਾਲ ਰੱਖਣਾ ਵਾ।
ਹੂੰ ਹੂੰ
ਤੇ ਜਿਹੜੇ ਤਾਂ ਆਪਣੇ ਸਦਾਬਹਾਰ ਬੂਟੇ ਨੇ, ਉਹ ਪ ਬੂਟੇ ਜਿਹੜੇ ਆ ਫਰਵਰੀ ਮਾਰਚ ਦੇ ਵਿੱਚ ਤੇ ਜੁਲਾਈ ਅਗਸਤ ਵਿੱਚ ਲੱਗਦੇ ਹਨ, ਤੇ ਜਿਹੜੇ ਪਤਝੜੀ ਬੂਟੇ ਨੇ ਉਹ ਦਸੰਬਰ ਤੇ ਜਨਵਰੀ ਦੇ ਵਿੱਚ ਲਗਾਏ ਜਾਂਦੇ ਹਨ।
ਹੂੰ ਹੂੰ
ਤੇ ਇੱਕ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ, ਜਦੋਂ ਆਪਾਂ ਟੋਆ ਤਿਆਰ ਕਰ ਲਿਆ, ਬੂਟਾ ਲਗਾ ਰਹੇ ਹਾਂ, ਬੂਟਾ ਲਗਾਉਣ ਵੇਲੇ ਇਸ ਗੱਲ ਦਾ ਧਿਆਨ ਰੱਖਣਾ ਵਾ ਕਿ ਜਦੋਂ ਤੁਸੀਂ ਨਰਸਰੀ ਤੋਂ ਬੂਟਾ ਲਿਆ ਰਹੇ ਹੋ ਤਾਂ ਉਹਦੀ ਗਾਚੀ ਟੁੱਟੀ ਨਹੀਂ ਹੋਣੀ ਚਾਹੀਦੀ ਜਾਂ ਉਹਦੀ ਗਾਚੀ ਦੇ ਵਿੱਚ ਤਰੇੜਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਇਸ ਗਾਚੀ ਦੇ ਹਿਸਾਬ ਦੇ ਨਾਲ ਬੂਟਾ ਲਗਾਉਂਦੇ ਹਾਂ ਤਾਂ ਉਹ ਟੁੱਟ ਜਾਂਦਾ ਤੇ ਉਹਦੇ ਮਰਨ ਦਾ ਡਰ ਰਹਿੰਦਾ ਵਾ ਬੂਟੇ ਦਾ।
ਹੂੰ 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 ਹੂੰ
ਦੂਸਰੀ ਗੱਲ ਇਹ ਹੁੰਦੇ ਆ ਪਿਉਂਦੀ ਬੂਟੇ, ਕਿਉਂਕਿ ਆਪਾਂ ਬਾਗ ਲਗਾ ਰਹੇ ਹਾਂ, ਬਾਗ ਤੋਂ ਕਿਸਾਨ ਭਰਾਵਾਂ ਨੇ ਆਮਦਨ ਲੈਣੀ ਆ, ਤਾਂ ਪਿਉਂਦੀ ਬੂਟੇ ਜਿਹੜੇ ਆ ਟੋਏ ਜ਼ਮੀਨ ਦੀ ਸਤਹਿ ਤੋਂ ਜਿਹੜਾ ਆਪਣਾ ਜ਼ਮੀਨ ਦੀ ਸਤਹਿ ਤੋਂ ਜਿਹੜਾ ਪਿਉਂਦ ਹੈਗੀ ਆ ਜਿੱਥੇ ਕੀਤੀ ਹੋਈ ਆ, ਉਹ ਛੇ ਤੋਂ ਨੌ ਇੰਚ ਉੱਪਰ ਹੋਣੀ ਚਾਹੀਦੀ ਹੈ ਉਹਦੇ ਤੋਂ।
ਹੂੰ ਬਿਲਕੁਲ। ਹੂੰ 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 ਜਿੱਥੇ ਤੱਕ ਤੁਸੀਂ ਮਿੱਟੀ ਪਾਉਣੀ ਆ
ਹਾਂਜੀ,
ਹੂੰ
ਉਸ ਮਿੱਟੀ ਤੋਂ ਉੱਤੇ ਰਹਿਣੇ ਚਾਹੀਦੇ ਆ।
ਹਾਂ, ਉਸ ਮਿੱਟੀ ਦੀ ਸਤਹਿ ਤੋਂ ਤੁਹਾਡਾ ਜਿਹੜਾ ਉਹ ਪਿਉਂਦ ਦਾ ਏਰੀਆ ਵਾ, ਪਿਉਂਦ ਜਿਹੜੀ ਕੀਤੀ ਹੋਈ ਆ, ਉਹ ਛੇ ਤੋਂ ਨੌ ਇੰਚ ਉੱਚੀ ਰੱਖ ਕੇ ਤੇ ਉਸ ਹਿਸਾਬ ਨਾਲ ਬੂਟਾ ਤੁਹਾਡਾ ਤੁਸੀਂ ਲਗਾਉਣਾ ਉਹਦੇ ਦੇ ਵਿੱਚ।
ਹਾਂ। ਹੂੰ ਹੂੰ ਠੀਕ ਆ, ਠੀਕ ਆ। ਅੱਛਾ, ਤੁਸੀਂ ਇੱਕ ਹੋਰ ਸਿਉਂਕ ਦੀ ਕਹਿੰਦੇ ਤੁਸੀਂ ਦਵਾਈ ਪਾ ਕੇ ਉਹਨੂੰ ਛੱਡਣਾ
ਹਾਂ, ਕਲੋਰੋਪੈਰੀਫਾਸ ਕਹਿੰਦੇ ਆ। ਹਾਂਜੀ,
ਹਾਂਜੀ,
ਹਨਾ, ਉਹ ਕਿੰਨੀ ਕੁ ਦੇਰ ਲਈ ਛੱਡਣਾ ਉਹਨੂੰ?
ਜਦੋਂ ਆਪਾਂ ਬੋ ਟੋਏ ਮਾਰ ਰਹੇ ਹਾਂ ਜੀ, ਟੋਏ ਮਾਰ ਕੇ ਦਵਾਈ ਆਪਾਂ ਉਹਦੇ ਵਿੱਚ ਰੂੜੀ ਖਾਦ ਮਿੱਟੀ ਪਾਈ ਆ ਤਾਂ ਉਹਦੇ ਨਾਲ ਹੀ ਆਪਾਂ ਉਹ ਪਾ ਦੇਣੀ ਹੈਗੀ ਆ।
ਉਹ ਨਾਲ ਹੀ ਪਾ ਦੇਣੀ ਆ।
ਹਾਂਜੀ ਹਾਂਜੀ।
ਹਾਂ,
ਤੇ ਉਸ ਤੋਂ ਬਾਅਦ ਅਗਰ ਆਪਾਂ ਛੱਡਣਾ ਵੀ ਚਾਹੁੰਦੇ ਹਾਂ, ਉਹ ਇਸ ਲਈ ਛੱਡਦੇ ਹਾਂ ਕਿ ਜਦੋਂ ਆਪਾਂ ਪਾਣੀ ਲਗਾਉਂਦੇ ਹਾਂ ਉੱਪਰ ਤਾਂ ਮਿੱਟੀ ਥੋੜ੍ਹੀ ਜਿਹੀ ਬੈਠ ਜਾਂਦੀ ਹੈ ਤਾਂ ਟੋਆ ਉਹ ਥੋੜ੍ਹਾ ਨੀਚੇ ਹੋ ਜਾਂਦਾ ਵਾ, ਤਾਂ ਉਸ ਨੂੰ ਦੁਬਾਰਾ ਤੋਂ ਫਿਰ ਆਪਾਂ ਮਿੱਟੀ ਪਾ ਕੇ ਬਰਾਬਰ ਕਰਕੇ ਫਿਰ ਬੂਟੇ ਲਾ ਲਈਦੇ ਆ।
ਅੱਛਾ, ਫੇਰ ਬੂਟੇ ਲਾਉਣੇ ਆ। ਠੀਕ ਠੀਕ ਠੀਕ।
ਤਾਂ ਬਹੁਤ ਵਧੀਆ ਗੱਲ ਆ ਜੀ,
ਹਾਂ, ਦੇਖੋ ਛੋਟ ਛੋਟੀਆਂ ਚੀਜ਼ਾਂ ਹੀ ਆ।
ਬੜੀ ਵਧੀਆ। ਇੱਕ ਮੈਨੂੰ ਵੀ ਇੱਕ ਪਤੇ
ਹਾਂ, ਪਤਾ ਹੋਵੇ ਤਾਂ ਬੰਦਾ ਸਹੀ ਕਰ ਲੈਂਦਾ।
ਹਾਂਜੀ
ਨਰਸਰੀ ਗਿਆ ਮੈਂ ਜੀ ਬੂਟਾ ਲੈਣ, ਬੜੀ ਪਤੇ ਦੀ ਗੱਲ ਉਹ ਬੰਦੇ ਨੇ ਦੱਸੀ। ਕਹਿੰਦਾ ਇਹਨੂੰ ਪਾਣੀ ਤਾਜ਼ਾ ਲੱਗਿਆ ਹੋਇਆ ਬੂਟਾ, ਮਿੱਟੀ ਬਹੁਤ ਗਿੱਲੀ ਹੈ, ਤੇ ਜੇ ਤੁਸੀਂ ਲਿਫਾਫਾ ਪਾੜੋਗੇ ਨਾ ਇਹ ਖਿੰਡ ਖਿੰਡ ਸਕਦੀ ਆ।
ਹੂੰ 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 ਹਾਂ
ਕਹਿੰਦਾ ਇਹ ਜਦੋਂ ਸੁੱਕੀ ਹੋਊਗੀ ਉਦੋਂ ਇਹਨੂੰ ਵਿੱਚ ਲਾਇਓ, ਕਹਿੰਦਾ ਵੀ ਇਹ ਫਿਰ ਨਾਲੋਂ ਮਿੱਟੀ ਨਹੀਂ ਲਹਿੰਦੀ।
ਹੂੰ
ਕਹਿੰਦਾ ਮੈਂ
ਹਾਂਜੀ
ਹਾਂ, ਠੀਕ।
ਕਿਹਾ ਯਾਰ ਆਹ ਤਾਂ ਬੜੀ ਵਧੀਆ ਗੱਲ ਦੱਸੀ
ਹਾਂ, ਬਿਲਕੁਲ ਬਿਲਕੁਲ,
ਹਾਂਜੀ।
ਹੈ ਨਾ।
ਇਹ ਇਹ ਪਤਾ ਹੋਣੀਆਂ ਚਾਹੀਦੀਆਂ ਚੀਜ਼ਾਂ।
ਹਾਂ, ਬੜੀ ਵਧੀਆ ਗੱਲ ਦੱਸੀ।
ਇਸ ਤੋਂ ਇਲਾਵਾ ਕਈ ਵਾਰੀ ਕਈ ਨਰਸਰੀਆਂ ਦੇ ਵਿੱਚ ਬੂਟੇ ਜਿਹੜੇ ਆ ਥੋੜ੍ਹੇ ਇੰਨੇ ਨਹੀਂ ਹੁੰਦੇ, ਜਦੋਂ ਬੂਟਾ ਲੱਗਦਾ ਵਾ ਉਸ ਤੋਂ ਬਾਅਦ ਉਹਦੀ ਦੇ ਵਿੱਚ ਥੋੜ੍ਹੀ ਜਿਹੀ ਆਉਂਦੀ ਆ ਸਖਤ ਬੂਟੇ ਦੀ। ਜਦੋਂ ਤੁਸੀਂ ਬੂਟਾ ਲਗਾਉਂਦੇ ਹੋ ਕੋਸ਼ਿਸ਼ ਕਰੋ ਕਿ ਨਾਲ ਉਹਦੇ ਤੁਸੀਂ ਉਹਦੀ ਕੋਈ ਸਟਿੱਕ, ਕੋਈ ਲੱਕੜ ਦੀ ਜਾਂ ਕੋਈ ਉਹ ਨਾਲ ਉਹਦੇ ਲਗਾ ਦਿਓ ਤਾਂ ਕਿ ਉਹਨੂੰ ਸਹਾਰਾ ਮਿਲ ਸਕੇ।
ਤਣੇ ਨੂੰ ਸਹਾਰਾ ਰਵੇ ਉਹਦੇ ਨੂੰ।
ਹਾਂਜੀ, ਕਿਉਂਕਿ ਕਈ ਵਾਰ ਹਨੇਰੀ ਚੱਲਦੀ ਹੈ, ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਬੂਟਾ ਜਿਹੜਾ ਵਾ ਥੱਲੇ ਵੱਲ ਨੂੰ ਝੁੱਕ ਕੇ ਥੋੜ੍ਹਾ ਟੁੱਟਣ ਦਾ ਡਰ ਰਹਿੰਦਾ ਉਹਦਾ।
ਠੀਕ ਹੈ। ਹਾਂਜੀ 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 ਹਾਂਜੀ। ਠੀਕ ਠੀਕ ਠੀਕ।
ਉਹ ਕਈ ਵਾਰੀ ਨਾ ਸਾਡੇ ਬੰਦੇ ਕੀ ਕਰਦੇ ਆ, ਬੂਟਾ ਲਾ ਕੇ ਨਾ ਨਾਲ ਲੱਤ ਮਾਰਨ ਲੱਗ ਜਾਂਦੇ ਆ, ਪੈਰ।
ਉਹ ਮਿੱਟੀ ਉੱਤੇ ਖੋਰ ਦਿੰਦੇ ਉਹ
ਉਹ ਉਹ ਮਿੱਟੀ ਕੀ, ਉਹ ਜੜ੍ਹਾਂ ਤੋੜ ਦਿੰਦੇ ਆ ਜੀ ਨਾਲ ਨਾਲ ਪੈਰ ਮਾਰ ਕੇ।
ਜੜ੍ਹਾਂ ਤੋੜ। ਹਾਂ ਹਾਂ ਹਾਂ
ਬੂਟੇ ਦੇ ਬਿਲਕੁਲ ਨਾਲ ਪੈਰ ਨਹੀਂ ਮਾਰਨਾ, ਜਿੰਨਾ ਲਿਫਾਫਾ ਆ ਉਹ ਤਾਂ ਮੈਨੂੰ ਲੱਗਦਾ ਆਪਾਂ ਨੂੰ ਸਹੀ ਰੱਖਣਾ ਚਾਹੀਦਾ, ਸਾਈਡਾਂ ਤੋਂ ਦੱਬਣਾ ਹੈ
ਹਾਂਜੀ ਹਾਂਜੀ
ਹਾਂ, ਬਿਲਕੁਲ ਬਿਲਕੁਲ।
ਨਾ।
ਹਾਂਜੀ
ਮੈਂ ਕਿਹਾ ਯਾਰ ਭਲੇ ਲੋਕੋ, ਤੁਸੀਂ ਤਾਂ ਨਵੀਆਂ ਜੜ੍ਹਾਂ ਹੀ ਤੋੜਤੀਆਂ ਉਹਦੀਆਂ, ਬੂਟਾ ਕਿਵੇਂ ਚੱਲੂ।
ਹਾਂ, ਬਿਲਕੁਲ ਬਿਲਕੁਲ। ਹਾਂ।
ਅੱਛਾ ਡਾਕਟਰ ਸਾਹਿਬ, ਟੋਏ ਤੁਸੀਂ ਦੱਸਿਆ ਸਾਨੂੰ ਵੀ ਇੱਕ ਮੀਟਰ ਦਾ ਜਿਹੜਾ ਟੋਆ ਉਹ ਮਾਰਨਾ ਹੈ ਹਨਾ।
ਹਾਂਜੀ।
ਕੋਈ ਮਸ਼ੀਨ ਵੀ ਆਉਂਦੀ ਹੋਵੇ ਇਹਦੇ ਲਈ ਤੇ ਸਾਨੂੰ ਇਹ ਵੀ ਦੱਸੋ, ਤੇ ਜੇ ਮਸ਼ੀਨ ਆਉਂਦੀ ਆ ਤਾਂ ਜਿਹੜਾ ਇਹਦਾ ਬੂਟਿਆਂ ਦੇ ਵਿਚਕਾਰ ਫਾਸਲਾ ਜਿਹੜਾ ਉਹ ਹਰ ਜਿਹੜਾ ਫਰੂਟ ਪਲਾਂਟ ਦਾ ਅਲੱਗ-ਅਲੱਗ ਹੈ, ਤੇ ਕਿੰਨਾ ਕੁ ਰੱਖਣਾ ਸੀ ਬੂਟਿਆਂ ਵਿਚਕਾਰ ਫਾਸਲਾ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤਾਂ ਚੌਹਾਨ ਸਾਹਿਬ, ਜਿਹੜੀ ਮਸ਼ੀਨ ਦੀ ਤੁਸੀਂ ਗੱਲ ਕਰ ਰਹੇ ਹੋ, ਜ਼ਿਆਦਾਤਰ ਡਿੱਗਰ ਹੀ ਕਿਸਾਨ ਵੀਰ ਵਰਤਦੇ ਹੈਗੇ ਆ, ਜਿਹੜੇ ਕਿ ਆਪਣੇ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਮਿਲ ਜਾਂਦੇ ਆ ਜਾਂ ਬਾਗਬਾਨੀ ਵਿਭਾਗ ਦੀਆਂ ਸਿਟਰਸ ਅਸਟੇਟਾਂ, ਬਾਗਬਾਨੀ ਅਸਟੇਟਾਂ ਬਣੀਆਂ ਹੋਈਆਂ ਜਿਹੜੀਆਂ,
ਅੱਛਾ
ਜੀ।
ਉਹਨਾਂ ਵਿੱਚੋਂ ਵੀ ਜਿਹੜੀ ਹੈਗੇ ਆ ਅਵੇਲੇਬਿਲਟੀ ਹੋ ਜਾਂਦੀ। ਉੱਥੇ ਉਹ ਟੋਏ ਜਿਹੜੇ ਆ ਮਾਰ ਕੇ ਚਲੇ ਜਾਂਦੇ ਆ ਤਿੰਨ ਬਾਏ ਤਿੰਨ, ਤਿੰਨ ਫੁੱਟ ਬਾਏ ਤਿੰਨ ਫੁੱਟ ਦੇ।
ਹੂੰ
ਜੀ,
ਤੇ ਇਸ ਤੋਂ ਇਲਾਵਾ ਹੁਣ ਜਿਹੜੇ ਫਾਸਲੇ ਦੀ ਤੁਸੀਂ ਗੱਲ ਕਰ ਰਹੇ ਹੋ, ਜਿਵੇਂ ਕਿ ਜੇ ਮੈਂ ਗੱਲ ਕਰਾਂ ਤਾਂ ਅੰਬ ਦੀ, ਅੰਬ ਦਾ ਬੂਟਾ ਕਾਫੀ ਜ਼ਿਆਦਾ ਫੈਲਦਾ ਵਾ, ਤਾਂ ਤੀਹ ਫੁੱਟ ਬਾਏ ਤੀਹ ਫੁੱਟ ਦੇ ਡਿਸਟੈਂਸ ਤੇ ਜਿਹੜਾ ਹੈਗਾ ਵਾ ਉਹ ਬੂਟਾ ਜਿਹੜਾ ਹੈਗਾ ਵਾ, ਹਾਂਜੀ, ਬੂਟੇ ਤੋਂ ਬੂਟੇ ਦਾ ਡਿਸਟੈਂਸ ਤੀਹ ਫੁੱਟ ਤੇ ਲਾਈਨ ਟੂ ਲਾਈਨ ਜਿਹੜਾ ਹੈਗਾ ਵਾ ਤੀਹ ਫੁੱਟ
ਹਾਂ, ਟੋਆ ਰੱਖਣਾ, ਬੂਟਾ ਆਪਾਂ ਰੱਖਣਾ ਲਾਉਣਾ
ਉਹ ਵੀ ਤੀਹ ਫੁੱਟ, ਠੀਕ ਹੈ ਜੀ।
ਹੋਣਾ ਚਾਹੀਦਾ। ਜੇ ਆਪਾਂ ਨਿੰਬੂ ਜਾਤੀ ਦੇ, ਨਿੰਬੂ ਜਾਤੀ ਹੋ ਗਏ ਸਾਰੇ, ਅਮਰੂਦ ਹੋ ਗਿਆ ਜੀ, ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਆਪਣਾ ਆੜੂ ਹੋ ਗਿਆ, ਇਹ ਜਿਹੜੇ ਬੂਟੇ ਆ ਵੀਹ ਬਾਈ ਵੀਹ ਜਿਹੜਾ ਵਾ ਵੀਹ ਫੁੱਟ ਬਾਈ ਵੀਹ ਫੁੱਟ ਤੇ ਆਪਾਂ ਲਗਾ ਸਕਦੇ ਹੈਗੇ ਆ, ਤੇ ਇਹਦਾ ਜਿਹੜਾ ਫਾਸਲਾ ਆਪਸ ਦਾ।
ਹੂੰ ਠੀਕ ਹੈ। ਹੂੰ
ਤੇ ਇੱਕ ਆਪਣਾ ਨਾਖ ਹੈ ਜੀ, ਨਾਖ ਨੂੰ ਪੱਚੀ ਫੁੱਟ ਬਾਈ ਪੱਚੀ ਫੁੱਟ ਤੇ ਲਗਾਇਆ ਜਾਂਦਾ ਹੈ।
ਹੂੰ ਜੀ।
ਲੀਚੀ ਨੂੰ ਵੀ ਜਿਹੜਾ ਵਾ ਵੀਹ ਫੁੱਟ ਬਾਈ ਵੀਹ ਫੁੱਟ ਤੇ ਜਿਹੜਾ ਵਾ ਲਗਾ ਸਕਦੇ ਆ। ਇਸ ਤਰੀਕੇ ਨਾਲ ਜਿਹੜਾ ਹੈਗਾ ਵਾ ਅਸੀਂ ਇਹ ਸਾਰੇ ਅਲੱਗ-ਅਲੱਗ ਬੂਟਿਆਂ ਦਾ ਅਲੱਗ-ਅਲੱਗ
ਹੂੰ
ਅਲੱਗ-ਅਲੱਗ ਹੈ,
ਉਹ
ਅਲੱਗ-ਅਲੱਗ ਬੂਟੇ ਆ।
ਫਾਸਲਾ ਅਲੱਗ-ਅਲੱਗ ਆ ਸਾਰੇ।
ਹੈਗਾ ਵਾ। ਕਈ ਵਾਰ ਕੀ ਕਿਸਾਨ ਵੀਰ ਕਰਦੇ ਆ ਕਿ ਉਹ ਫਾਸਲਾ ਘਟਾ ਕੇ ਲਗਾ ਲੈਂਦੇ ਆ ਕਿ ਵੱਧ ਬੂਟੇ ਲੱਗ ਜਾਣਗੇ,
ਹੂੰ
ਹੂੰ ਹੂੰ ਹੂੰ
ਪਰੰਤੂ ਇਹ ਜਿਹੜੀ ਹੈਗੀ ਆ, ਜਾਂ ਉਹ ਕਈ ਵਾਰੀ ਸੋਚਦੇ ਆ ਕਿ ਜਦੋਂ ਬੂਟੇ ਵੱਡੇ ਆਪਸ 'ਚ ਫਸਣ ਵਾਲੇ ਹੋਣਗੇ ਉਦੋਂ ਅਸੀਂ ਲਾਈਨ ਕੱਢ ਦਿਆਂਗੇ, ਪਰ ਬੂਟਿਆਂ ਨੂੰ ਜਿਹੜਾ ਵਾ ਪੁੱਤਾਂ ਦੀ ਤਰ੍ਹਾਂ ਪਾਲਿਆ ਜਾਂਦਾ ਜੀ।
ਹੂੰ
ਜਦੋਂ ਬੂਟਾ ਫਲ ਦੇਣ ਲੱਗ ਜਾਂਦਾ, ਵੱਡਾ ਹੋ ਜਾਂਦਾ, ਫਿਰ ਨਹੀਂ ਕੱਢ ਪਾਉਂਦਾ ਜੀ ਕਿਸਾਨ ਉਹਨੂੰ।
ਆਹ ਫੇਰ ਕਿੱਥੇ? ਆ ਬਿਲਕੁਲ ਬਿਲਕੁਲ।
ਤਾਂ ਉਹਦੇ ਨਾਲ ਕੀ ਆ ਕਿ ਉਹ ਆਪਸ ਦੇ ਵਿੱਚ ਜੁੜੇ ਹੁੰਦੇ ਆ, ਇੱਕ ਦੂਜੇ ਦੇ ਨਾਲ ਫਸਦੇ ਆ, ਤੇ ਉਹਨਾਂ ਨੂੰ ਨਾ ਹਵਾ ਚੰਗੀ ਤਰ੍ਹਾਂ ਲੱਗਦੀ ਆ, ਨਾ ਸੂਰਜ ਦੀ ਰੋਸ਼ਨੀ ਲੱਗਦੀ ਆ ਜੀ, ਜਿਹਦੇ ਨਾਲ ਫਲ ਘੱਟ ਲੱਗਦਾ, ਬਿਮਾਰੀਆਂ ਜ਼ਿਆਦਾ ਪੈਂਦੀਆਂ ਨੇ ਤੇ ਉਹ
ਹੂੰ ਹੂੰ
ਹੂੰ
ਸਮੱਸਿਆਵਾਂ ਆਉਂਦੀਆਂ ਨੇ।
ਹੂੰ
ਤਾਂ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਕੋਸ਼ਿਸ਼ ਇਹੀ ਕੀਤੀ ਜਾਵੇ ਕਿ ਆਪਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਜੋ ਉਹਨਾਂ ਨੇ ਫਾਸਲੇ ਦੱਸੇ ਆ, ਉਹਦੇ ਅਨੁਸਾਰ ਹੀ ਬੂਟੇ ਲਗਾਏ ਜਾਣ।
ਹੂੰ ਹਾਂ, ਬਿਲਕੁਲ ਸਹੀ ਗੱਲ ਹੈ। ਦੇਖੋ, ਖੋਜ ਕੀਤੀ ਹੁੰਦੀ ਆ ਉਹਨਾਂ ਨੇ ਆਪਣੇ ਸਾਰਾ ਜੋ ਉਹਨਾਂ ਕੋਲ ਜਾਣਕਾਰੀ ਹੁੰਦੀ ਉਹ ਸਾਰੀ ਵਿੱਚ ਲਾ ਕੇ ਖੋਜ ਕਰਕੇ ਸਾਨੂੰ ਦੱਸਿਆ ਹੁੰਦਾ ਵੀ ਇੰਨਾ ਫਾਸਲਾ ਰੱਖੋ,
ਹਾਂਜੀ
ਇੰਨਾ ਫਾਸਲਾ ਰੱਖਣਾ।
ਇਸ ਹਿਸਾਬ ਨਾਲ ਲਾਓ, ਇਸ ਮਹੀਨੇ 'ਚ ਲਾਓ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਹੁਣ ਗੱਲ ਹੈਗੀ ਇਹ ਤਾਂ ਤੁਸੀਂ ਦੱਸਤਾ ਇਹ ਸਾਰਾ ਕੁਝ ਹੀ ਹੈ, ਸਾਡੀ ਥੋੜੀ ਜੇਬ ਵੱਲ ਵੀ ਧਿਆਨ ਦਿਓ ਹੈ। ਕੋਈ ਵਿੱਤੀ ਸਹਾਇਤਾ ਵੀ ਹੁੰਦੀ ਆ ਕੋਈ ਬਾਗਬਾਨੀ ਵਿਭਾਗ ਵੱਲੋਂ ਜਦੋਂ ਅਸੀਂ ਨਵੇਂ ਬਾਗ ਲਾਉਂਦੇ ਆ ਕੋਈ ਉਦੋਂ ਮਿਲ ਜਾਏ ਥੋੜੀ ਜਿਹੀ ਮਦਦ ਤਾਂ ਚੰਗਾ ਰਹਿੰਦਾ
ਹਾਂ, ਵਧੀਆ ਹੁੰਦਾ ਜੀ।
ਹਾਂਜੀ ਹਾਂਜੀ ਕਿਸਾਨ ਨੂੰ, ਹਾਂਜੀ, ਜਿਵੇਂ ਕਿ ਕਿਸਾਨ ਨੂੰ ਮੈਂ ਤੁਹਾਨੂੰ ਦੱਸਿਆ ਕਿ ਬਾਗ ਦੇ ਵਿੱਚ ਥੋੜਾ ਵੇਟ ਕਰਨਾ ਪੈਂਦਾ ਵਾ ਫਲ ਆਉਣ ਲਈ,
ਕਿਸਾਨ ਵੀਰਾਂ ਲਈ, ਸਾਡਿਆਂ ਲਈ।
ਹੂੰ
ਆਹ ਹੁੰਦਾ।
ਤਾਂ ਪੰਜਾਬ ਸਰਕਾਰ ਵੱਲੋਂ ਤੇ ਕੌਮੀ ਬਾਗਬਾਨੀ ਮਿਸ਼ਨ ਜਿਹੜਾ ਸਾਡਾ ਹੈਗਾ ਵਾ ਬਾਗਬਾਨੀ ਵਿਭਾਗ ਅਧੀਨ, ਉਸ ਵਿੱਚ ਜਿਹੜਾ ਵਾ ਪ੍ਰਤੀ ਕਿੱਲਾ ਜਿਹੜਾ ਵਾ ਜਿਹੜੇ ਮੇਨ ਮੇਨ ਜਿਹੜੇ ਫਲ ਲਗਾਏ ਜਾਂਦੇ ਆ, ਜਿਵੇਂ ਕਿ ਅੰਬ ਹੋ ਗਿਆ, ਲੀਚੀ ਹੋ ਗਿਆ, ਨਿੰਬੂ ਜਾਤੀ ਦੇ ਸਾਰੇ ਫਲ ਹੋ ਗਿਆ, ਅਮਰੂਦ ਹੋ ਗਿਆ, ਇਹਦੇ ਵਿੱਚ ਵੀਹ ਹਜ਼ਾਰ ਰੁਪਇਆ ਪ੍ਰਤੀ ਕਿੱਲਾ, ਯਾਨੀ ਕਿ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਦੇ ਹਿਸਾਬ ਦੇ ਨਾਲ ਜਿਹੜਾ ਵਾ ਵਿੱਤੀ ਸਹਾਇਤਾ ਜਿਹੜੀ ਆ ਬਾਗਬਾਨਾਂ ਨੂੰ, ਕਿਸਾਨਾਂ ਨੂੰ ਦਿੱਤੀ ਜਾਂਦੀ ਹੈ ਜਦੋਂ ਉਹ ਨਵਾਂ ਬਾਗ ਲਗਾਉਂਦੇ ਹਨ।
ਜੀ। ਹੂੰ ਅੱਛਾ। ਹੂੰ ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਜੇ ਆਪਾਂ ਕੋਈ ਦੂਸਰੇ, ਜਿਵੇਂ ਅੱਜ ਕੱਲ੍ਹ ਕਿਸਾਨ ਵੀਰਾਂ ਦੀ ਬੜੀ ਸਾਡੇ ਕੋਲੇ ਡਿਮਾਂਡ ਆਉਂਦੀ ਹੈ ਕਿ ਡਰੈਗਨ ਫਰੂਟ ਬੜਾ ਲੱਗ ਰਿਹਾ ਹੈਗਾ ਵਾ, ਪਹਿਲਾਂ ਉਹਨਾਂ ਨੇ ਸਾਨੂੰ ਕਾਫੀ ਵਾਰੀ ਇਹ ਸਾਡੇ ਦਫ਼ਤਰਾਂ ਦੇ ਵਿੱਚ ਉਹ ਕਿਹਾ, ਤਾਂ ਉਹ ਵੀ ਹੁਣ ਕੌਮੀ ਬਾਗਬਾਨੀ ਬਾਗਬਾਨੀ ਮਿਸ਼ਨ ਦੇ ਅਧੀਨ ਜਿਹੜਾ ਵਾ ਲਗਭਗ ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਹੈ ਸਬਸਿਡੀ ਜਿਹੜੀ ਹੈ ਡਰੈਗਨ ਫਰੂਟ ਲਗਾਉਣ 'ਤੇ ਵੀ ਜਿਹੜੀ ਆ ਮਿਲ ਜਾਂਦੀ ਹੈ।
ਹੂੰ ਮਿਲਦੀ ਆ। ਹੂੰ
ਇਸ ਤੋਂ ਇਲਾਵਾ ਪਪੀਤਾ ਹੋ ਗਿਆ ਜਾਂ ਆਪਣੇ ਹੋਰ ਛੋਟੇ ਫਲ ਜਿਹੜੇ ਹੈਗੇ ਆ ਉਹ ਲਗਾਉਣ 'ਤੇ ਜਿਹੜਾ ਵਾ ਅੱਠ ਬਾਰਾਂ ਹਜ਼ਾਰ ਰੁਪਈਆ ਦੇ ਕਰੀਬ ਲਗਭਗ ਜਿਹੜੀ ਆ ਪ੍ਰਤੀ ਕਿੱਲਾ ਦੇ ਹਿਸਾਬ ਨਾਲ ਜਿਹੜੀ ਆ ਸਬਸਿਡੀ ਮਿਲਦੀ ਹੈਗੀ ਆ।
ਹੂੰ
ਅਤੇ ਇਸ ਤੋਂ ਇਲਾਵਾ ਜੇਕਰ ਕਿਸੇ ਕਿਸਾਨ ਨੇ ਬਾਗ ਲਗਾਉਣਾ ਵਾ ਤਾਂ ਉਹ ਅਗਰ ਹੋਰ ਵਧੇਰੇ ਜਾਣਕਾਰੀ ਲੈਣੇ ਚਾਹੁੰਦੇ ਹਨ ਤਾਂ ਆਪਣੇ ਜਿਹੜੇ ਆ ਬਲਾਕ ਦੇ ਬਾਗਬਾਨੀ ਵਿਕਾਸ ਅਫਸਰ ਜਿਹੜੇ ਹੈਗੇ ਆ ਬਾਗਬਾਨੀ ਵਿਭਾਗ ਦੇ ਵਿੱਚ, ਉਹਨਾਂ ਨਾਲ ਸੰਪਰਕ ਕਰ ਲੈਣ ਤੇ ਉਹ ਉਹਨਾਂ ਨੂੰ ਸਾਰੀ ਜਾਣਕਾਰੀ ਦੇ ਦੇਣਗੇ ਕਿ ਕਿਸ ਕਿਸ ਫਲ 'ਤੇ ਜੇ ਤੁਸੀਂ ਜਿਹੜਾ ਵੀ ਲਗਾਉਣਾ ਸਬਸਿਡੀ ਮਿਲਦੀ ਹੈ।
ਆਹ ਕਿਹੜੀ ਕਿਹੜੀ ਸਹਾਇਤਾ ਮਿਲਦੀ ਹੈ। ਦੇਖੋ ਜੀ, ਸੰਪਰਕ ਤੇ ਬਣਿਆ ਰਵੇ ਤੇ ਚੰਗਾ
ਗੱਲ ਤਾਂ ਬਹੁਤ ਵਧੀਆ ਤੇ
ਹਾਂਜੀ
ਹੈ।
ਗੱਲ ਵਧੀਆ ਦੱਸਤੀ ਤੁਹਾਨੂੰ, ਹੁਣ ਸੋਚ ਲਿਓ ਹੁਣ ਬਾਗ ਲਾਉਣ ਲਈ।
ਆ ਮੈਂ ਨਾ ਮੇਰਾ ਸੰਪਰਕ ਤਾਂ ਹੁਣ ਬਣ ਗਿਆ।
ਅੱਛਾ ਡਾਕਟਰ ਸਾਹਿਬ, ਕਿਸਾਨ ਵੀਰ ਨਾ ਕਈ ਵਾਰੀ ਬੂਟੇ ਲਿਆਉਂਦਾ, ਢਾਈ ਸੌ ਬੂਟਾ ਲੱਗਣਾ, ਢਾਈ ਸੌ ਹੀ ਲਾ ਲੈਂਦਾ, ਲਿਆਉਂਦਾ ਨਰਸਰੀ ਤੋਂ ਹਨਾ, ਉਹ ਲਾ ਦਿੰਦਾ, ਦੂਜੇ ਤੀਜੇ ਸਾਲ 'ਚ ਉਹਦੇ 'ਚ ਪੰਜਾਹ ਮਰ ਗਏ, ਫਿਰ ਕੀ ਕਰਾਂਗੇ ਆਪਾਂ?
ਹਾਂਜੀ ਹਾਂਜੀ
ਉਹ ਲਾਵਾਂਗੇ ਤਾਂ ਨਵੇਂ ਲਿਆ ਕੇ, ਉਹ ਸਾਲ ਦੇ ਹੀ ਹੋਣੇ ਆ, ਤੇ ਫਿਰ ਆਪਾਂ ਕੀ ਕਰਾਂਗੇ?
ਹਾਂਜੀ ਹਾਂਜੀ।
ਉਹਦੇ ਲਈ ਕੀ ਸਾਨੂੰ ਕਰਨਾ ਚਾਹੀਦਾ?
ਜਿਵੇਂ ਕਿ ਤੁਸੀਂ ਇਹ ਕਹਿ ਰਹੇ ਹੋ ਵੀ ਆਪਣਾ ਬੂਟੇ ਜਿਹੜੇ ਆ ਜਿਹੜੇ ਮਰਦੇ ਆ, ਉਹਦੇ ਲਈ ਚੌਹਾਨ ਸਾਹਿਬ ਕਿਸਾਨ ਨੂੰ ਜਿਹੜਾ ਹੈਗਾ ਵਾ ਬਾਗਬਾਨ ਨੂੰ ਆਪਣੇ ਪੱਧਰ 'ਤੇ ਜਿਹੜੀਆਂ ਤਿਆਰੀਆਂ ਜਿਹੜੀਆਂ ਉਹ ਰੱਖਣੀਆਂ ਜ਼ਰੂਰੀ ਨੇ, ਕਿਉਂਕਿ ਜਦੋਂ ਬੂਟੇ ਨਵੇਂ ਲਿਆ ਕੇ ਲਾਏ ਜਾਂਦੇ ਨੇ ਉਸ ਟਾਈਮ 'ਤੇ ਕਾਫੀ ਜਿਹੜੀਆਂ ਹਦਾਇਤਾਂ ਮੈਂ ਕੁਛ ਜਿਹੜੀਆਂ ਦੱਸੀਆਂ ਨੇ ਉਹ, ਉਸ ਤੋਂ ਇਲਾਵਾ ਜਦੋਂ ਆਪਾਂ ਖਾਸ ਕਰਕੇ ਬਾਗਬਾਨੀ ਵਿਭਾਗ ਜਿਹੜਾ ਹੈਗਾ, ਜਿਵੇਂ ਕਿ ਆਪਾਂ ਕਹਿ ਰਹੇ ਹਾਂ ਕਿ ਬਾਗ ਲਗਾਉਣ ਨਾਲ ਜਿਹੜਾ ਪਾਣੀ ਦੀ ਬਚਤ ਹੁੰਦੀ ਹੈ, ਬਾਗਬਾਨੀ ਵਿਭਾਗ ਵੀ ਜਿਹੜਾ ਵਾ ਇਸ ਪੰਜਾਬ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਾਗਬਾਨਾਂ ਨੂੰ, ਕਿਸਾਨਾਂ ਨੂੰ ਇਹ ਅਪੀਲ ਕਰਦੇ ਆ ਕਿ ਜਦੋਂ ਵੀ ਤੁਸੀਂ ਨਵਾਂ ਬਾਗ ਲਾਉਣਾ ਕੋਸ਼ਿਸ਼ ਕਰੋ ਕਿ ਉਹ ਡਰਿਪ 'ਤੇ ਲਗਾਇਆ ਜਾਵੇ।
ਹੂੰ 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 ਹੂੰ
ਹੂੰ
ਹੂੰ
ਜਦੋਂ ਆਪਾਂ ਡਰਿਪ 'ਤੇ ਬਾਗ ਲਗਾਉਂਦੇ ਹਾਂ ਤਾਂ ਜ਼ਿਆਦਾ ਪਾਣੀ ਦੀ ਸਮੱਸਿਆ ਜਿਹੜੀ ਆ, ਫਲੱਡ ਇਰੀਗੇਸ਼ਨ ਜਿਹੜਾ ਆਪਾਂ ਖੁੱਲ੍ਹਾ ਪਾਣੀ ਲਾਉਂਦੇ ਹਾਂ
ਹੂੰ
ਹੂੰ ਹੂੰ
ਉਹਦੇ ਨਾਲ ਨਹੀਂ ਆਉਂਦੀ। ਜਦੋਂ ਆਪਾਂ ਜ਼ਿਆਦਾ ਪਾਣੀ ਲਗਾਉਂਦੇ ਹਾਂ ਉਹਦੇ ਨਾਲ ਵੀ ਜਿਹੜੇ ਆ ਬੂਟੇ ਜ਼ਿਆਦਾਤਰ ਜਿਹੜੇ ਆ ਮਰਦੇ ਆ।
ਹੂੰ
ਹੂੰ
ਬੂਟੇ ਮਰਨ ਦੇ ਨਾਲ ਕੀ ਆ ਕਿ ਆਪਣਾ ਉਹਦੇ ਵਿੱਚ ਗੈਪ ਜਿਹੜਾ ਵਾ ਵੱਧ ਜਾਂਦਾ ਵਾ,
ਹੂੰ
ਹੂੰ
ਫਿਰ ਉਸ ਤੋਂ ਬਾਅਦ ਆਪਾਂ ਨੂੰ ਉਹਦੀ ਰੀਫਿਲਿੰਗ ਕਰਨੀ ਪੈਂਦੀ, ਉਹ ਫਿਰ ਬੂਟੇ ਨਾਲ ਰਲਦੇ ਨਹੀਂ। ਤਾਂ ਕੋਸ਼ਿਸ਼ ਕੀਤੀ ਜਾਵੇ ਵੀ ਅਸੀਂ ਜਿਹੜੇ ਹੈਗੇ ਆ ਬਾਗ ਜ਼ਿਆਦਾ ਤੋਂ ਜ਼ਿਆਦਾ ਡਰਿਪ 'ਤੇ ਲਗਾਏ ਜਾਣ।
ਹੂੰ
ਇੱਕ ਤਾਂ ਪਾਣੀ ਦੀ ਬਚਤ ਹੁੰਦੀ ਆ, ਦੂਸਰਾ ਬਾਗਾਂ ਨੂੰ ਬਿਮਾਰੀਆਂ ਘੱਟ ਲੱਗਦੀਆਂ ਨੇ ਅਤੇ ਉਹਦੇ 'ਤੇ ਖਰਚਾ ਘੱਟ ਹੁੰਦਾ ਵਾ ਅਤੇ ਬਾਗ ਬਾਗ ਦੀ ਗਰੋਥ ਬੜੀ ਵਧੀਆ ਹੁੰਦੀ ਆ ਉਹਦੇ ਨਾਲ ਜਿਹੜੀ ਆ ਬੂਟੇ ਵੀ ਬਹੁਤ ਉਹਨਾਂ ਦੀ ਜਿਹੜੀ ਆ ਦਿੱਖ ਰੇਖਾ ਬਹੁਤ ਵਧੀਆ ਰਹਿੰਦੀ ਹੈਗੀ ਹੈ।
ਹੂੰ
ਹੂੰ, ਦੇਖੋ ਮੈਂ ਤਾਂ ਪੁੱਛਿਆ ਸੀ ਜੀ ਇਹ ਸਵਾਲ ਇਹਨਾਂ ਨੂੰ, ਡਾਕਟਰ ਸਾਹਿਬ ਉਹਨਾਂ ਨੂੰ।
ਆਹ
ਆਪਣੀ ਸੱਥ 'ਚ ਨਾ ਉਹ ਕਈ ਇਕੱਠੇ ਹੋ ਜਾਂਦੇ ਨੇ, ਤੁਹਾਨੂੰ ਪਤਾ ਵੀ ਸਿਆਣੇ ਬੰਦੇ, ਉਹ ਕਹਿੰਦੇ ਯਾਰ ਪਹਿਲਾਂ ਹੀ ਵੱਧ ਬੂਟੇ ਥੋੜ੍ਹੇ ਜਿਹੇ ਲੈ ਆਓ, ਉਹਨਾਂ ਨੂੰ ਸਾਈਡ 'ਤੇ ਲਾ ਲਓ ਅਤੇ ਬਾਅਦ 'ਚ ਪੱਟ ਕੇ ਲਾ ਦਿਓ।
ਆਹ ਸਾਈਡ ਦੇ।
ਡਾਕਟਰ ਸਾਹਿਬ ਕੀ ਉਹਨਾਂ ਦੀ ਗੱਲ ਸਹੀ ਸੀ ਇਹ?
ਇਹ ਥੋੜ੍ਹਾ ਜਿਹਾ ਦੇਖੋ, ਕੁਛ ਬੂਟੇ ਤਾਂ ਕੋਲੇ ਹੋਣੇ ਚਾਹੀਦੇ ਆ, ਕਿਉਂਕਿ ਕੁਛ ਬੂਟੇ ਜਿਹੜੇ ਹੈਗੇ ਆ ਅਗਰ ਮਰ ਜਾਂਦੇ ਆ, ਲਿਆ ਕੇ ਉਹਨਾਂ ਨੇ ਲਾਏ ਆ, ਤਾਂ ਉਹ ਉਹ ਟਰਾਂਸਪਲਾਂਟ ਕਰ ਲੈਣਗੇ।
ਹਾਂ, ਕਹਿੰਦੇ ਜੇ ਮਰ ਗਏ ਤਾਂ ਉਹ ਲਾ ਦਿਓ, ਫਿਰ ਉਮਰ ਸੇਮ ਰਹਿ ਜੂ।
ਕਿਉਂਕਿ ਹਾਂਜੀ ਹਾਂਜੀ ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਹੈ ਜੀ, ਉਹ ਥੋੜ੍ਹੇ ਬੂਟੇ ਜਿਹੜੇ ਆ ਨਾਲ ਰੱਖ ਲੈਣੇ ਚਾਹੀਦੇ ਆ। ਜੇਕਰ ਕਈ ਵਾਰੀ ਕੁਛ ਬੂਟੇ ਜਿਹੜੇ ਆ ਦਸ ਦਿਨ ਪੰਦਰਾਂ ਦਿਨਾਂ ਦੇ ਗੈਪ 'ਤੇ ਹੀ ਮਰ ਜਾਂਦੇ ਨੇ, ਤਾਂ ਉਹ ਜਦੋਂ ਤੁਸੀਂ ਰੀਫਿਲ ਕਰਦੇ ਹੋ ਤਾਂ ਉਹ ਨਾਲ ਰਲ ਜਾਂਦੇ।
ਆਹੋ ਆਹੋ,
ਹਾਂ, ਨਵਿਆਂ ਨਵਿਆਂ ਨੂੰ ਕਰ ਸਕਦੇ ਆ, ਪਰ ਜੇ ਪੁਰਾਣਾ
ਅੱਛੀ ਗੱਲ ਹੈ ਜੀ,
ਹਾਂਜੀ ਹਾਂਜੀ ਹਾਂਜੀ
ਬਾਗ ਹੋ ਜਾਏ ਉਹਦੇ 'ਚ ਨਹੀਂ ਆਪਾਂ ਕਰ ਸਕਦੇ।
ਫੇਰ ਨਹੀਂ ਕਰ ਸਕਦੇ, ਇਹ ਵੀ ਵਧੀਆ ਗੱਲ ਹੈ।
ਅੱਛਾ ਚਲੋ ਇਦਾਂ ਆ ਵੀ ਪੁਰਾਣੇ ਬਾਗ ਦੀ ਹੁਣ ਫੇਰ ਮੈਂ ਗੱਲ ਕੀਤੀ ਆ ਵੀ ਮੈਂ ਤਾਂ ਬਈ ਜਦੋਂ ਵੀ ਦੇਖਦਾ ਕਿ ਦੇਖੋ ਖੇਤੀਬਾੜੀ ਸਾਡੀ ਬੋਝੇ ਤੇ ਹੀ ਜੋ ਅਸਰ ਪਾਉਂਦੀ, ਮੈਂ ਉਹਦੀ ਗੱਲ ਕਰਦਾ ਫੇਰ। ਡਾਕਟਰ ਸਾਹਿਬ ਜੇ ਅਸੀਂ ਪੁਰਾਣੇ ਬਾਗ ਆ ਉਹਨੂੰ ਸੁਰਜੀਤ ਕਰੀਦਾ ਮੁੜ ਕੇ ਫੇਰ ਜਾਂ ਕੋਈ ਉਹਨਾਂ ਦੀ ਸਾਂਭ ਸੰਭਾਲ ਕਰੀਦੀ ਹੈ, ਤੇ ਉਦੋਂ ਵੀ ਕੋਈ ਵਿੱਤੀ ਸਹਾਇਤਾ ਹੈਗੀ ਆ ਜੀ ਵਿਭਾਗ ਵੱਲੋਂ?
ਅੱਜ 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 ਤੁਹਾਨੂੰ ਕੀ ਹੋ ਗਿਆ ਵੀ
ਹਾਂਜੀ ਹਾਂਜੀ
ਨਹੀਂ ਵੈਸੇ ਹੀ ਦੇਖੋ ਇਹ ਚੀਜ਼ਾਂ ਜ਼ਰੂਰੀ ਆ।
ਵਿੱਤੀ ਸਹਾਇਤਾ ਬਾਰੇ ਪੁੱਛ ਰਹੇ ਹੋ ਜ਼ਿਆਦਾ ਤੁਸੀਂ, ਕੋਈ ਜੇਬ ਚੋਂ ਕੱਢ ਵੀ ਲਿਆ ਕਰੋ।
ਹਾਂ ਨਹੀਂ ਕੱਢੀ ਦੇ ਕੱਢੀ ਦੇ ਆ, ਪਰ ਫੇਰ ਵੀ ਡਾਕਟਰ ਸਾਹਿਬ ਤੋਂ ਹੁਣ ਪੁੱਛ ਤਾਂ ਲਈਏ। ਹਾਂ, ਕੀ ਵਿੱਤੀ ਸਹਾਇਤਾ ਜੀ?
ਹਾਂਜੀ ਇਹ ਇਹਦੇ ਲਈ ਦੇਖੋ, ਜੇ ਆਪਾਂ ਪੁਰਾਣਾ ਬਾਗ ਆਪਣਾ ਲੱਗਿਆ ਹੋਇਆ ਵਾ ਤਾਂ ਬਾਗ ਬਾਗਾਂ ਨੂੰ ਮੁੜ ਸੁਰਜੀਤ ਕਰਨ ਦੀ ਸਕੀਮ ਹੈਗੀ ਆ ਬਾਗਬਾਨੀ ਵਿਭਾਗ ਦੇ ਵਿੱਚ, ਜਿਸ ਵਿੱਚ ਕਿ ਅੱਠ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਵਾ ਬਾਗਬਾਨ ਨੂੰ ਜਿਹੜਾ ਵਾ ਦੇ ਪੈਸੇ ਦਿੱਤੇ ਜਾਂਦੇ ਹਨ, ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ।
ਜੀ। ਹੂੰ
ਅਤੇ ਉਹਦੇ ਵਿੱਚ ਜਿਵੇਂ ਉਹਦਾ ਦਵਾਈਆਂ ਦਾ ਖਰਚਾ ਹੁੰਦਾ ਵਾ, ਕੀੜੇ ਮਕੌੜੇ ਦੇ ਕਰਦਾ ਉਹ, ਜਾਂ ਉਹ ਫੰਗਸ ਦੀ ਸਮੱਸਿਆ ਆ ਜਾਂਦੀ, ਕੋਈ ਬਿਮਾਰੀ ਲੱਗ ਜਾਂਦੀ ਹੈ, ਜਾਂ ਉਹ ਬਾਗ ਦੀ ਕਟਾਈ, ਕਿਉਂਕਿ ਹਰ ਸਾਲ ਕਰਨੀ ਪੈਂਦੀ ਹੈਗੀ ਹੈ ਬਾਗਾਂ ਦੀ ਕਟਾਈ ਅਤੇ ਨਵੇਂ ਫਲ ਲੈਣ ਵਾਸਤੇ, ਤਾਂ ਉਸ ਬਾਗ ਦੀ ਕਟਾਈ 'ਤੇ ਜੋ ਖਰਚਾ ਆਉਂਦਾ ਉਹਦਾ ਕੁੱਲ ਮਿਲਾ ਕੇ ਜੋ ਜੋ ਹੈ ਅੱਠ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਵਾ ਬਾਗਬਾਨੀ ਵਿਭਾਗ ਉਹਨਾਂ ਨੂੰ ਮੁੜ ਸੁਰਜੀਤ ਦੀ ਸਕੀਮ ਦੇ ਅਧੀਨ ਜਿਹੜਾ ਹੈਗਾ ਵਾ ਉਹ ਵਿੱਤੀ ਸਹਾਇਤਾ ਦਿੰਦਾ ਵਾ।
ਹੂੰ ਹੂੰ
ਇਸ ਤੋਂ ਇਲਾਵਾ ਜੇ ਬਾਗ ਲੱਗੇ ਹੁੰਦੇ ਹਨ ਤਾਂ ਕੋਈ ਸਪਰੇਅ ਪੰਪ ਤੁਸੀਂ ਸਪਰੇਅ ਕਰਨੀ ਹੈ ਕੀੜੇ ਮਕੌੜਿਆਂ ਲਈ, ਤਾਂ ਕੋਈ ਛੋਟੇ ਸਪਰੇਅ ਪੰਪ ਤੋਂ ਲੈ ਕੇ ਵੱਡੇ ਛੇ ਸੌ ਲੀਟਰ ਦੇ ਤੱਕ, ਹਜ਼ਾਰ ਲੀਟਰ ਤੱਕ ਜੋ ਤੁਸੀਂ ਲੈਂਦੇ ਹੋ, ਤਾਂ ਉਹਦੇ 'ਤੇ ਵੀ ਜਿਹੜੀ ਆ ਸਬਸਿਡੀ ਜਿਹੜੀ ਆ ਮੁਹੱਈਆ ਕਰਵਾਈ ਜਾਂਦੀ ਹੈ।
ਠੀਕ ਹੈ। ਹੂੰ
ਅਤੇ ਅਲੱਗ-ਅਲੱਗ ਕਿਸਮਾਂ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਸਬਸਿਡੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਅਤੇ ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਕਿਹਾ ਵਾ ਕਿ ਅਗਰ ਜੇਕਰ ਕੋਈ ਕਿਸਾਨ ਵੀਰ ਨਵੇਂ ਬਾਗਾਂ ਵੱਲ ਆਉਣਾ ਚਾਹੁੰਦਾ ਤਾਂ ਉਹ ਉੱਧਰ ਜਾ ਕੇ ਆਪਣੇ ਜ਼ਿਲ੍ਹੇ ਦੇ ਬਲਾਕ ਦੇ ਬਾਗਬਾਨੀ ਵਿਕਾਸ ਅਫਸਰ ਨਾਲ
ਆਹ ਵਿਭਾਗ ਨਾਲ ਆਹ
ਸੰਪਰਕ ਕਰ ਸਕਦਾ
ਸੰਪਰਕ ਕਰ ਸਕਦਾ।
ਸੰਪਰਕ ਕਰ ਲਵੇ।
ਜੀ। ਜੀ ਜੀ,
ਸੰਪਰਕ ਜਿਹੜੇ ਆ ਉਹ ਬਣੇ ਰਹਿਣੇ ਚਾਹੀਦੇ ਆ, ਕਿਉਂਕਿ ਗੱਲ ਇਹ ਆ ਵੀ ਜਦੋਂ ਵੀ ਆਪਾਂ ਕੋਈ ਨਵਾਂ ਕੰਮ ਕਰਨਾ ਸਿੱਖ ਕੇ ਕਰੀਏ ਤੇ ਉਹ ਜ਼ਿਆਦਾ ਵਧੀਆ ਹੈ।
ਹੂੰ, ਬਿਲਕੁਲ ਜੀ ਬਿਲਕੁਲ, ਜਾਣਕਾਰੀ ਲੈ ਕੇ ਕਰੀਏ।
ਆ ਸੰਪਰਕ ਇੱਕ ਹੋਰ ਵੀ ਬਣਿਆ ਰਹਿਣਾ ਚਾਹੀਦਾ, ਤਾਂ ਨੂੰ ਵੀ ਸਾਨੂੰ ਦੇਖਦੇ ਰਹਿਣਾ ਚਾਹੀਦਾ ਵੀ ਰੱਬ ਉੱਪਰੋਂ ਅੱਜ ਕਿੰਨੀਆਂ ਕੁ ਕਣੀਆਂ ਵਰ੍ਹਾ ਰਿਹਾ ਤੇ ਕਿੰਨਾ ਕੁ ਕਿੰਨਾ ਕੁ ਸੂਰਜ ਚਮਕ ਰਿਹਾ।
ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ ਜੀ।
ਸੋ ਤਾਪਮਾਨ ਆਇਆ ਆਪਣੇ ਕੋਲ ਅਲੱਗ-ਅਲੱਗ ਸ਼ਹਿਰਾਂ ਦਾ, ਜੇ ਕਹੋ ਤਾਂ ਸੁਣਾਈਏ ਜੀ।
ਬਸ ਪੜ੍ਹ ਦਿਓ ਜੀ, ਪੜ੍ਹ ਦਿਓ। ਹਾਂਜੀ,
ਤਾਪਮਾਨ ਅੱਜ ਅਲੱਗ-ਅਲੱਗ ਸ਼ਹਿਰਾਂ 'ਚ ਇੱਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਤਾਪਮਾਨ ਚੌਂਤੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਛੇ ਡਿਗਰੀ ਸੈਲਸੀਅਸ। ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ ਪੈਂਤੀ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ।
ਫਿਰੋਜ਼ਪੁਰ ਛੱਤੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੱਬੀ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਪੈਂਤੀ ਦਸ਼ਮਲਵ ਤਿੰਨ ਤੇ ਘੱਟ ਤੋਂ ਘੱਟ ਅਠਾਈ ਡਿਗਰੀ ਸੈਲਸੀਅਸ। ਅੰਮ੍ਰਿਤਸਰ ਚੌਂਤੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਸਤਾਈ ਦਸ਼ਮਲਵ ਚਾਰ ਘੱਟ ਤੋਂ ਘੱਟ ਰਿਹਾ ਜੀ। ਬਠਿੰਡਾ ਚੌਹਾਨ ਸਾਹਿਬ ਵੱਧ ਤੋਂ ਵੱਧ ਤਾਪਮਾਨ ਜਿਹੜਾ ਰਿਹਾ ਅੱਜ ਪੈਂਤੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਤੇ ਛੱਬੀ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਤੇ ਆਉਣ ਵਾਲੇ ਸਮੇਂ ਲਈ ਮਹਿਕਮੇ ਵਾਲਿਆਂ ਨੇ ਕਿਹਾ ਵੀ ਹਲਕੀ ਤੋਂ ਦਰਮਿਆਨੀ ਵਰਖਾ ਕਿਤੇ ਕਿਤੇ ਹੋ ਸਕਦੀ ਹੈ।
ਜੀ। ਹੋ ਸਕਦੀ ਹੈ, ਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com.
ਜੀ।
ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਹੈ। ਉਹਦੇ ਨਾਲ ਨਾਲ ਖੇਤੀ ਪ੍ਰਤੀ ਜਾਗਰੂਕ ਹੋਣਾ, ਪੰਜਾਬ ਦਾ ਪਾਣੀ ਕਿੱਦਾਂ ਬਚੇ ਉਹਦੇ ਲਈ ਵੀ ਜਾਗਰੂਕ ਹੋਣਾ, ਉਹਦਾ ਇੱਕ ਬਦਲ ਜਿਹੜਾ ਆ ਉਹ ਹੈ ਬਾਗਬਾਨੀ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ।
ਜੈ ਹਿੰਦ ਜੀ।